ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਖਤ ਪੰਜਾਬ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ america ਤੋਂ ਸਰਦਾਰ ਸੁੱਖੀ ਚਹਿਲ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜੋ ਪੰਥਕ ਸਿਆਸਤ ਦੇ ਵਿੱਚ ਵਾਪਰ ਰਿਹਾ, ਕਿਉਂਕਿ ਇਹਨਾਂ ਦੀਆਂ bjp ਦੇ ਨਾਲ, RSS ਦੇ ਨਾਲ ਨਜ਼ਦੀਕੀਆਂ ਉਹ ਕਿਸੇ ਤੋਂ ਛੁਪੀਆਂ ਨਹੀਂ। ਇਹਨਾਂ ਦੇ ਜਦੋਂ ਵੀ ਭਾਰਤ ਗੇੜੇ ਲੱਗਦੇ ਨੇ ਤਾਂ ਉਹ ਤਸਵੀਰਾਂ ਸਾਡੇ ਤੁਹਾਡੇ ਸਭ ਦੇ ਸਾਹਮਣੇ ਆਉਂਦੀਆਂ ਨੇ। ਅੰਦਰ ਕੀ ਚੱਲਦਾ ਉਹ ਸਮਝਣਾ ਚਾਹਾਂਗੇ। ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਹੋ ਰਿਹਾ, ਰਾਧਾ ਸੁਆਮੀ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਮਿਲਦੇ ਨੇ। ਹੁਣ ਸ਼੍ਰੋਮਣੀ ਕਮੇਟੀ ਨੇ ਜੋ ਆਪਣੀ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ ਸੀ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਤਰੀਕੇ ਦਾ ਬਾਹਰ ਦਾ ਰਸਤਾ ਵਿਖਾਉਣ ਦੀ ਕੋਸ਼ਿਸ਼, ਜਾਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਨਾ ਜਿਉਂਦਿਆਂ ਵਿੱਚ ਛੱਡਣਾ ਨਾ ਮਰਿਆਂ ਦੇ ਵਿੱਚ, ਉਹ ਕੀ ਸੰਕੇਤ ਦੇ ਰਿਹਾ ਜਾਂ ਉਹਦੇ ਪਿੱਛੇ ਕੌਣ ਹੈ? RSS, BJP ਕੀ ਵਾਕਈ ਉਸ ਢੰਗ ਨਾਲ ਕੰਮ ਕਰ ਰਹੀ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲੱਗਦੇ ਨੇ ਕਿ ਜੀ ਉਹਨਾਂ ਦੀਆਂ ਨਜ਼ਦੀਕੀਆਂ ਨੇ? ਅਕਾਲੀ ਦਲ ਇਹ ਸਵਾਲ ਚੁੱਕਦਾ। ਇਹ ਸਾਰੇ ਸਵਾਲ ਹੋਰ ਵੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸੁੱਖੀ ਚਹਿਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁੱਖੀ ਚਹਿਲ ਜੀ। ਮੈਨੂੰ ਲੱਗਦਾ ਕਿ ਮੈਂ ਪਹਿਲਾ ਸਵਾਲ ਮੁਕੰਮਲ ਕੀਤਾ, ਤੁਸੀਂ ਉੱਥੋਂ ਹੀ ਸ਼ੁਰੂ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਵਾਪਰ ਰਿਹਾ, RSS, Radha Soami ਡੇਰਾ ਜਾਂ ਫਿਰ bjp ਦਾ, ਇਹਦੇ ਵਿੱਚ ਇਹ ਸਾਰਾ ਮਤਲਬ ਕਿ ਮਿਲਗੋਬਾ ਜਿਹਾ ਹੋਇਆ ਪਿਆ। ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਵਾਕਈ ਪਿੱਛੋਂ ਤੁਣਕਾ ਮਤਲਬ ਕਿ ਦਿੱਤਾ ਜਾ ਰਿਹਾ ਇਸ ਸਾਰੇ ਮਾਮਲਿਆਂ ਦੇ ਵਿੱਚ।
ਸੁਖਵਿੰਦਰ ਜੀ, I don't know ਕਿ ਅਸੀਂ ਬਾਹਰ ਦੇ ਵਿੱਚ ਡਾਇਸਪੋਰਾ ਦੇ ਵਿੱਚ ਲੋਕੀ ਕੀ ਸੋਚਦੇ ਹੈਗੇ ਨੇ, ਮੈਂ ਤਾਂ ਉਹ ਵਿਊ ਪੁਆਇੰਟ ਰੱਖ ਸਕਦਾ ਹੈਗਾ ਜੋ ਖਬਰਾਂ ਦੇ ਵਿੱਚ ਦੇਖਦੇ ਹੈਗੇ ਆ। ਪਰ ਜੋ ਵੀ ਚੱਲ ਰਿਹਾ ਹੈਗਾ, ਜਿਸ ਤਰ੍ਹਾਂ ਜਥੇਦਾਰ ਸਾਹਿਬ ਦੀ ਮੈਂ ਵੀਡੀਓ ਦੇਖੀ ਹੈਗੀ ਅੱਜ ਸਵੇਰੇ, ਸਾਡੇ ਇੱਥੇ ਨਵਾਂ ਸਾਲ ਚੜ੍ਹ ਰਿਹਾ ਹੈਗਾ, ਤੇ ਉਹ ਵੀਡੀਓ ਦੇਖ ਕੇ ਦਿਲ ਨੂੰ ਕਾਫੀ ਠੇਸ ਪਹੁੰਚਦੀ ਹੈਗੀ ਵੀ ਉਹਨਾਂ ਦਾ ਜਥੇਦਾਰ ਸਾਹਿਬ ਦੇ ਅੱਜ ਕੱਲ੍ਹ ਇਹ ਹਾਲਾਤ ਹੈਗੇ ਨੇ, ਉਹਨਾਂ ਨੂੰ ਇਦਾਂ ਦੀ ਵੀਡੀਓ ਰਿਲੀਜ਼ ਕਰਨੀਆਂ ਪੈਂਦੀਆਂ ਹੈਗੇ ਨੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈਗਾ ਵੀ ਇੱਕ ਮਹੀਨੇ ਦਾ ਉਹਨਾਂ ਨੂੰ ਹੋਰ ਇੱਕ ਲਟਕਾ ਕੇ ਰੱਖ ਦਿੱਤਾ ਹੈਗਾ, ਉਹਨਾਂ ਨੇ ਇਹੀ ਸ਼ਬਦ ਵਰਤੇ ਹੈਗੇ ਨੇ ਵੀ ਤੋਰੀ ਵਾਂਗੂ ਲਟਕਾ ਦਿੱਤਾ ਹੈਗਾ ਨਾ। ਤੇ ਉਹਦੇ ਵਿੱਚ ਹੋਰ ਵੀ ਉਹਨਾਂ ਨੇ ਕਾਫੀ ਜ਼ਿਕਰ ਕਰਿਆ ਹੈਗਾ, ਹੋਰ ਵੀ ਉਰਾਂ ਪਰਾਂ I think Mahabharat ਦਾ ਵੀ ਕੋਈ ਜ਼ਿਕਰ ਕਰਿਆ ਹੈਗਾ। ਇਹਦੇ ਵਿੱਚੋਂ ਜੋ ਕੁਝ ਵੀ ਹੋ ਰਿਹਾ ਹੈਗਾ, it's very unfortunate. ਦੇਖੋ, ਜਥੇਦਾਰ ਸਾਹਿਬ ਦੇ ਨਾਲ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਨਹੀਂ, ਇਹ ਸਿਚੁਏਸ਼ਨ ਇਦਾਂ ਦੀ ਨਹੀਂ ਕ੍ਰੀਏਟ ਹੋਣੀ ਚਾਹੀਦੀ ਹੈ। I think ਇਹ ਖਲਾਰਾ ਜ਼ਿਆਦਾ ਪੈ ਗਿਆ ਹੈਗਾ। It is not in the interest ਕਿ ਨਾ ਤਾਂ ਇਹ ਇਹਦੇ ਲਈ ਅਕਾਲੀ ਦਲ ਲਈ ਠੀਕ ਹੈ ਤੇ ਨਾ ਹੈ ਐਸਜੀਪੀਸੀ ਲਈ ਠੀਕ ਹੈ ਤੇ ਨਾ ਈਵਨ ਕਿ ਜਥੇਦਾਰ ਸਾਹਿਬ ਲਈ ਵੀ ਠੀਕ ਹੈਗੀ ਹੈ। I think ਇਹਦਾ ਸਾਰਿਆਂ ਨੂੰ ਸਾਡੀ ਤਾਂ ਇਹੀ ਬੇਨਤੀ ਹੈਗੀ ਹੈ ਵੀ ਦੇਖੋ, ਸਿਆਣੇ ਹੈਗੇ ਨੇ, ਸਮਝਦਾਰ ਹੈਗੇ ਨੇ, ਇੰਟੈਲੈਕਚੁਅਲ ਹੈਗੇ ਨੇ, ਇੰਨੇ ਜ਼ਿੰਮੇਵਾਰ ਬੰਦੇ ਹੈਗੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਕੋਈ ਸੋਲੂਸ਼ਨ ਰਲ ਮਿਲ ਕੇ ਕੱਢਣਾ ਚਾਹੀਦਾ ਹੈਗਾ। ਔਰ ਉਹਦੇ ਵਿੱਚ ਹੋਰ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਹੈਗੇ ਸੀਗੇ, ਹੋਰ ਵੀ ਜਿਹੜੀ ਪੰਥਕ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ, ਚਾਹੇ ਕੋਈ ਡੇਰਾ ਮੁਖੀ ਵੀ ਹੈਗੇ ਨੇ, ਉਹ ਰੋਲ ਪਲੇ ਕਰ ਰਹੇ ਹੈਗੇ ਨੇ। I think ਜਿਹੜਾ ਕਿ ਬੰਦਾ ਕੋਈ ਪੋਜ਼ਿਟਿਵ ਰੋਲ ਪਲੇ ਕਰ ਸਕਦਾ ਹੈਗਾ, I think this is the time, ਕਰਨਾ ਚਾਹੀਦਾ ਹੈਗਾ ਜੀ।
ਨਹੀਂ, ਜਿਹੜੀ ਕਿਉਂਕਿ ਤੁਸੀਂ ਬੀਤੇ ਜਦੋਂ ਆਏ ਸੀ ਉਦੋਂ ਰਖੜਾ ਸਾਹਿਬ ਦੇ ਫਾਰਮ ਤੇ ਰਾਧਾ ਸੁਆਮੀ ਡੇਰੇ ਦੇ ਮੁਖੀ ਵੀ ਪਹੁੰਚੇ ਸੀਗੇ, ਉਹਦੇ ਬਾਰੇ ਤੁਸੀਂ ਕਦੇ ਉਹਨਾਂ ਨੂੰ ਮਿਲੇ ਹੋ ਜਾਂ ਉਹਨਾਂ ਦੀ ਪੰਥਕ ਅਪਰੋਚ ਬਾਰੇ, ਇੱਕ ਡੇਰੇ ਦਾ ਮੁਖੀ ਹੋਣਾ ਤੇ ਉਧਰੋਂ ਪੰਥਕ ਸਿਆਸਤ ਦੇ ਵਿੱਚ ਜਾਂ ਪੰਥਕ ਮਸਲਿਆਂ ਜਾਂ ਜਥੇਦਾਰਾਂ ਤੱਕ ਉਹਨਾਂ ਦੀ ਅਪਰੋਚ ਜਾਂ ਉਹਨਾਂ ਨੂੰ ਮਿਲਣਾ, ਉਹ ਬਹੁਤ ਸਾਰੇ ਸਵਾਲ ਖੜੇ ਕਰਦਾ ਨਾ ਸਿੱਖ ਸਫਾਂ ਦੇ ਵਿੱਚ ਕਿ ਕਿੱਧਰ ਨੂੰ ਜਾ ਰਿਹਾ ਸਿੱਖ ਜਿਹੜੀ ਫਲਸਫਾ ਹੈ ਜਾਂ ਸਿੱਖ ਮਰਿਆਦਾ, ਉਹ ਕਿੱਧਰ ਨੂੰ ਜਾ ਰਹੀ ਹੈ।
ਬਿਲਕੁਲ। ਦੇਖੋ ਜੀ, ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਮੈਂ ਉੱਥੇ ਸਿਰਫ ਪਿੰਡ ਰਖੜੇ ਹੀ ਮਿਲਿਆ ਹੈਗਾ ਸੀਗਾ, ਉੱਥੇ ਥੋੜੀ ਮੁਲਾਕਾਤ ਹੋਈ ਹੈ ਸਾਡੀ। ਇਸ ਚੀਜ਼ ਦੇ ਉੱਤੇ, ਇਹਨਾਂ ਟੌਪਿਕ ਦੇ ਉੱਤੇ ਕੋਈ ਜ਼ਿਆਦਾ ਡਿਸਕਸ਼ਨ ਨਹੀਂ ਹੋਈ ਹੈਗੀ ਔਰ ਸਾਨੂੰ ਨਹੀਂ ਪਤਾ ਹੈਗਾ, ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਵੀ ਹੈਗਾ ਵੀ ਉਹਨਾਂ ਦੇ ਬੰਦ ਕਮਰੇ ਦੇ ਵਿੱਚ ਉਹਨਾਂ ਦੇ ਨਾਲ ਜੋ ਮੀਟਿੰਗਾਂ ਹੋਈਆਂ ਹੈਗੀਆਂ ਨੇ, not only ਕਿ ਜਥੇਦਾਰ ਸਾਹਿਬ ਨਾਲ ਹੋਈਆਂ ਨੇ, ਹੋਰ ਪੋਲੀਟੀਕਲ ਲੀਡਰਾਂ ਦੇ ਨਾਲ ਵੀ ਹੋਈਆਂ ਹੈਗੀਆਂ ਨੇ। ਮੈਨੂੰ ਇਹ ਵੀ ਪਤਾ ਚੱਲਿਆ ਹੈਗਾ ਵੀ ਸੁਖਬੀਰ ਬਾਦਲ ਹੋਰਾਂ ਦੇ ਨਾਲ ਵੀ ਉਹ ਬੰਦ ਕਮਰੇ ਦੇ ਵਿੱਚ ਮੀਟਿੰਗਾਂ ਹੋਈਆਂ ਹੈਗੀਆਂ ਨੇ, ਪਰ ਮੇਰੇ ਕੋਲੇ ਕੋਈ ਉਹ ਨਹੀਂ ਹੈਗਾ ਜੀ। ਮੈਂ ਇਹਦੇ ਟੂ ਬੀ ਓਨੈਸਟ ਕਿ ਇਹਦੇ ਨਾਲ ਮੇਰਾ ਨਾ ਤਾਂ ਕੋਈ ਤਲਕਾਤ ਹੈਗਾ ਸੀਗਾ ਔਰ ਨਾ ਹੀ ਸਾਨੂੰ ਪਤਾ ਹੈਗਾ ਵੀ ਕੀ ਹੋ ਰਿਹਾ ਹੈਗਾ। ਪਰ I think, I hope ਕਿ ਉਹ ਵੀ ਇੱਕ ਜ਼ਿੰਮੇਵਾਰ ਬੰਦੇ ਹੈਗੇ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਹੈਗੇ ਨੇ। ਕੋਈ ਹੋ ਸਕਦਾ ਹੈਗਾ ਵੀ ਉਹ ਵੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਕੋਈ ਪੋਜ਼ਿਟਿਵ ਰੋਲ ਪਲੇ ਕਰਦੇ ਹੋਣ, and I am very hopeful ਕਿ ਉਹਨਾਂ ਦੇ ਕੋਲੇ ਵੀ ਉਹਨਾਂ ਦੀ ਜੋ ਫੋਲੋਇੰਗ ਹੈਗੀ ਹੈ, ਐਂਡ ਆਫ ਦਾ ਡੇ ਜਿਹੜੇ ਉਹ ਵੀ ਇੱਕ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੈਗੇ ਨੇ, ਤੇ I think ਉਹ ਸਾਰਿਆਂ ਨੂੰ ਰਲ ਮਿਲ ਕੇ ਜਿੰਨਾ ਕੁ ਉਹਨਾਂ ਦਾ ਇਨਫਲੂਐਂਸ ਹੈਗਾ, ਕੋਈ ਪੋਜ਼ਿਟਿਵ ਰੋਲ ਪਲੇ ਕਰਦੇ ਹੋਣਗੇ ਹੈਗੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲ ਜੂਗਾ ਕਿ ਹਾਲੇ ਤੱਕ ਉਹ ਚੀਜ਼ਾਂ ਪਬਲਿਕ ਨਹੀਂ ਹੋਈਆਂ ਹੈਗੀਆਂ ਜੀ। ਐਂਡ I think ਇਹ ਜਿਹੜਾ ਇਸ ਕੁਐਸਚਨ ਦਾ ਜਿਹੜਾ ਆਨਸਰ ਹੈਗਾ, I think ਇਹ ਤਾਂ ਗਿਆਨੀ ਹਰਪ੍ਰੀਤ ਹੋਰਾਂ ਦੇ ਕੋਲੇ ਹੈਗਾ ਔਰ ਉਹਨਾਂ ਨੂੰ ਦੱਸਣਾ ਚਾਹੀਦਾ ਹੈਗਾ ਵੀ ਉਹਨਾਂ ਦੀ ਬੰਦ ਕਮਰੇ ਦੇ ਵਿੱਚ ਕੀ ਮੀਟਿੰਗਾਂ ਹੋਈਆਂ ਨੇ, ਕੀ ਡਿਸਕਸ਼ਨ ਹੋਈ ਹੈਗੀ ਹੈ, ਬਜਾਏ ਕਿ ਆਪਾਂ ਉਰਾਂ ਪਰਾਂ ਕੋਈ ਅੰਦਾਜ਼ੇ ਲਾਈਏ ਜੀ।
RSS ਤੇ bjp ਦੀ ਭੂਮਿਕਾ ਬਾਰੇ ਤਾਂ ਤੁਸੀਂ ਦੱਸ ਸਕਦੇ ਹੋ ਨਾ ਕਿ ਉਹ ਕਿਉਂ ਐਕਟਿਵ ਹੋ ਰਹੇ ਨੇ ਜਾਂ ਕੀ ਵਾਕਈ ਉਹ ਇਹ ਸਾਰੇ ਜੋ ਵੀ ਬਾਗੀ ਤੇ ਦਾਗੀਆਂ ਦਾ ਰੌਲਾ ਪੈ ਰਿਹਾ ਉਹਦੇ ਪਿੱਛੇ ਉਹਨਾਂ ਦੀ ਕੀ ਭੂਮਿਕਾ ਹੋ ਸਕਦੀ ਹੈ?
ਦੇਖੋ ਜੀ, ਹਾਲੇ ਤੱਕ ਤਾਂ ਸੁਖਵਿੰਦਰ ਜੀ ਮੈਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਸੁਣੀ ਹੈਗੀ ਜਿਹਦੇ ਵਿੱਚ ਕੋਈ RSS ਦੀ ਜਾਂ ਕੋਈ bjp ਦੀ ਕੋਈ ਭੂਮਿਕਾ ਨਜ਼ਰ ਆਉਂਦੀ ਹੋਵੇ, ਕਿਉਂਕਿ ਇਹਨਾਂ ਦਾ ਖਲਾਰਾ ਆਲਰੇਡੀ ਆਪਸ ਦੇ ਵਿੱਚ ਹੀ ਇੰਨਾ ਪੈ ਚੁੱਕਿਆ ਹੈਗਾ। ਪਰ I am very sure ਕਿ ਜਦੋਂ ਗੱਲ ਜ਼ਿਆਦਾ ਵੱਧ ਜਾਂਦੀ ਹੈਗੀ ਹੈ, ਫਿਰ ਆਪਾਂ ਐਂਡ ਆਫ ਦਾ ਡੇ ਕਹਿ ਦਿੰਦੇ ਹੈਗੇ ਵੀ ਇਹਦੇ ਪਿੱਛੇ ਕੋਈ RSS ਦੀ ਚਾਲ ਹੈਗੀ ਹੈ, this and that. ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਹਾਲੇ ਤੱਕ ਕੋਈ ਇਦਾਂ ਦੀ ਕੋਈ ਗੱਲਬਾਤ ਹੈਗੀ ਹੈ। ਇਹ ਇੰਟਰਨਲ ਇਸ਼ੂ ਹੈਗਾ ਇਹਨਾਂ ਦਾ, ਅਕਾਲੀ ਦਲ ਦਾ ਹੈਗਾ ਜਾਂ SGPC ਦਾ ਹੈਗਾ, ਜਥੇਦਾਰਾਂ ਸਾਹਿਬ ਦੇ ਵਿਚਕਾਰ ਹੈਗਾ। I don't think ਕਿ ਮੈਨੂੰ ਕੋਈ ਅਕਾਲੀ ਇਹਦੇ ਕੋਈ RSS ਜਾਂ bjp ਦੀ ਕੋਈ ਚਾਲ ਨਜ਼ਰ ਆਉਂਦੀ ਹੋਈ ਹੈ। ਹਾਲਾਂਕਿ ਅਸੀਂ ਤਾਂ ਸਾਡੀ ਤਾਂ ਸਾਰੇ ਲੋਕਾਂ ਦੀ ਇੱਥੇ ਬਾਹਰਲੇ ਡਾਇਸਪੋਰਾ ਦੇ ਵਿੱਚ ਵੀ ਲੋਕਾਂ ਦੀ ਹੀ ਹੈਗੀ ਹੈ। ਈਵਨ ਕਿ ਇੱਕ ਨਾਰਮਲ ਵੀ ਮੈਂ ਪੰਜਾਬ ਦੇ ਵਿੱਚ ਵੀ ਰਹਿ ਕੇ ਗਿਆ ਹੈਗਾ ਬਈ ਜੇ ਐਂਡ ਆਫ ਦਾ ਡੇ ਜਿਹੜੀ ਅਕਾਲੀ ਦਲ ਪਾਰਟੀ ਹੈਗੀ ਹੈ, ਇਹ ਸਿੱਖਾਂ ਦੀ ਪਾਰਟੀ ਹੈਗੀ ਹੈ, ਸਾਡੀ ਖੇਤਰੀ ਪਾਰਟੀ ਹੈਗੀ ਹੈ, ਇਹਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈਗਾ। ਇਹ ਮੇਰਾ ਪਰਸਨਲ ਓਪੀਨੀਅਨ ਹੈਗਾ ਵੀ ਅਕਾਲੀ ਦਲ ਨੂੰ ਕਦੇ ਵੀ ਡੁੱਬਣ ਨਹੀਂ ਦੇਣਾ ਚਾਹੀਦਾ ਹੈਗਾ। ਜੋ ਖਿਲਾਰਾ ਪੈ ਗਿਆ ਹੈਗਾ, ਇਹਦੇ ਵਿੱਚ ਕੁਝ ਜ਼ਿੰਮੇਵਾਰ ਬੰਦੇ ਦਾ, ਹਰ ਇੱਕ ਬੰਦੇ ਦਾ, ਹਰ ਕੋਈ ਵੀ ਹੋਵੇ, ਕਿਸੇ ਵੀ ਸੈਕਟਰ ਨਾਲ ਬਿਲੋਂਗ ਕਰਦਾ ਹੋਵੇ, ਉਹਨਾਂ ਦਾ ਰੋਲ ਬਣਦਾ ਹੈਗਾ ਵੀ ਹਾਂ, ਅਕਾਲੀ ਦਲ ਨੂੰ ਮਜ਼ਬੂਤ ਕਰਿਆ ਜਾਵੇ ਕਿ ਜਿਹੜੀਆਂ ਕੋਈ ਗਲਤਫਹਿਮੀਆਂ ਹੈਗੀਆਂ ਨੇ ਉਹ ਦੂਰ ਕਰਨੀਆਂ ਚਾਹੀਦੀਆਂ ਹੈਗੇ ਨੇ, ਬਜਾਏ ਕਿ ਆਪਾਂ ਇਹ ਕੋਈ ਦੂਸ਼ਣਬਾਜ਼ੀ 'ਚ ਪੈ ਜਾਈਏ ਜੀ ਇਹਦੇ ਪਿੱਛੇ RSS ਦੀ ਚਾਲ ਹੈਗੀ ਹੈ ਜਾਂ ਕੋਈ BJP ਦੀ ਚਾਲ ਹੈਗੀ ਹੈ। ਹਾਲਾਂਕਿ ਬਹੁਤ ਪਿੱਛੇ ਮੈਂ ਦੇਖਦਾ ਹੈਗਾ ਸੀ ਵੀ ਗਿਆਨੀ ਜੀ ਨੇ, ਗਿਆਨੀ ਹਰਪ੍ਰੀਤ ਜੀ ਨੇ ਕਾਫੀ ਵੱਡੇ ਗੰਭੀਰ ਇਲਜ਼ਾਮ ਵੀ ਲਾਏ ਹੈਗੇ ਸੀ ਵੀ RSS ਨੂੰ ਬੈਨ ਕਰ ਦੇਣਾ ਚਾਹੀਦਾ ਹੈਗਾ। 19 ਦੇ ਵਿੱਚ ਮੈਂ ਦੇਖਦਾ ਹੈਗਾ ਸੀ ਵੀ ਉਦੋਂ ਇਸ ਤਰ੍ਹਾਂ ਦੇ ਕੋਈ ਬਿਆਨ ਆਏ ਹੈਗੇ ਨੇ, ਤੇ ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਹਾਂ ਵੀ ਇਹਦੇ ਪਿੱਛੇ ਕੋਈ ਇਦਾਂ ਦੀ ਕਿਸੇ ਹੋਰ ਕੋਈ ਥਰਡ ਪਾਰਟੀ ਦੀ, ਕਿਉਂਕਿ ਬਾਹਰਲੇ, ਮੈਂ ਤਾਂ ਹਮੇਸ਼ਾ ਕਹਿਣਾ ਹੁੰਦਾ ਵੀ ਸਾਨੂੰ ਬਾਹਰਲੇ ਦੁਸ਼ਮਣ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਸਾਡੇ ਅੰਦਰ ਹੀ ਬਥੇਰੇ ਹੈਗੇ ਨੇ ਔਰ ਉਹ ਸਾਰਾ ਖਿਲਾਰਾ ਜਿਹੜਾ ਹੈਗਾ ਸਾਹਮਣੇ ਪੈ ਰਿਹਾ ਹੈਗਾ, ਪਬਲਿਕ ਡੋਮੇਨ ਦੇ ਵਿੱਚ ਹੈਗਾ। ਇਹ ਕੋਈ ਲੁਕੀਆਂ ਛਿਪੀਆਂ ਗੱਲਾਂ ਨਹੀਂ ਹੈਗੀਆਂ। ਜਿੰਨਾ ਸਿੱਖੀ ਨੂੰ ਢਾਹ ਲੱਗ ਰਿਹਾ ਹੈਗਾ ਔਰ ਈਵਨ ਕਿ ਅਕਾਲੀ ਦਲ ਨੂੰ ਢਾਹ ਲੱਗ ਰਿਹਾ ਹੈਗਾ, ਉਹਨਾਂ ਦੀਆਂ ਕੁਝ ਆਪਣੀਆਂ ਗਲਤੀਆਂ ਕਰਕੇ ਲੱਗ ਰਿਹਾ ਹੈਗਾ, ਨਾ ਕਿ ਕੋਈ ਉਹਦੇ ਪਿੱਛੇ ਕੋਈ ਐਕਸਟਰਨਲ ਫੋਰਸਸ ਹੈਗੀ ਹੈ।
ਅੱਛਾ, ਤੁਸੀਂ ਨਹੀਂ ਮੰਨਦੇ ਕਿ RSS ਜਿਹੜੀ ਹੈ ਉਹ ਸਿੱਖਾਂ ਲਈ ਕੋਈ ਖਤਰਾ ਹੈ ਜਾਂ ਸਿੱਖ ਸੰਸਥਾਵਾਂ ਲਈ ਕੋਈ ਖਤਰਾ?
ਦੇਖੋ ਜੀ, ਮੈਂ ਜਿੱਥੋਂ ਤੱਕ ਮੇਰੀ ਪਰਸਨਲ ਜੱਜਮੈਂਟ ਹੈਗੀ ਹੈ, ਜਿੱਥੋਂ ਤੱਕ ਮੇਰੀ ਸੋਚ ਹੈਗੀ ਹੈ, ਇਹ ਇੱਕ ਆਪਾਂ ਇੱਕ ਕਹਿੰਦੇ ਹੁੰਦੇ ਆ ਵੀ ਪਿੰਡਾਂ ਦੇ ਵਿੱਚ ਪਹਿਲਾਂ ਛੋਟੇ ਬੱਚੇ ਨੂੰ ਡਰਾਉਣਾ ਹੁੰਦਾ ਹੈਗਾ ਸੀ, ਇੱਕ ਹਊਆ ਜਿਹਾ ਕ੍ਰੀਏਟ ਕਰ ਦਿੰਦੇ ਹੈਗੇ ਸੀ ਵੀ ਭੂਤ ਆ ਜੂਗੀ, ਭੂਤ ਆ ਜੂਗੀ ਹੈਗੀ, ਠੀਕ ਹੈ ਨਾ, ਡਰਾ ਦਿਓ। ਮੈਨੂੰ ਨਹੀਂ ਲੱਗਦਾ ਹੈਗਾ ਵੀ ਦੇਖੋ RSS ਦਾ ਕੋਈ ਸਿੱਖਾਂ ਦੇ ਪ੍ਰਤੀ ਜਾਂ ਸਿੱਖਾਂ ਨੂੰ ਕੋਈ ਨੁਕਸਾਨ ਪਹੁੰਚਾ ਰਹੀ ਹੈਗੀ ਹੈ, ਪਰ ਹਾਂ, ਜਦੋਂ ਆਪਣੇ ਕੋਲੇ ਕੋਈ ਹੋਰ ਨਹੀਂ ਹੁੰਦਾ ਹੈਗਾ ਬਹਾਨਾ ਵੀ ਆਪਾਂ ਉਹਨੂੰ RSS ਨੂੰ ਬਲੇਮ ਕਰ ਦਿਓ ਜੀ, RSS ਇੱਥੇ ਇੰਟਰਫੇਅਰ ਕਰਦੀ ਹੈਗੀ ਹੈ, ਇਦਾਂ ਕਰਦੀ ਹੈਗੀ ਹੈ। ਨਹੀਂ, ਪਰ ਮੈਂ ਤਾਂ ਆਪ ਖੁਦ ਹਮੇਸ਼ਾ ਇਹ ਕਹਿਣਾ ਹੁੰਦਾ ਹੈਗਾ ਵੀ SGPC ਨੂੰ ਜਾਂ ਅਕਾਲੀ ਦਲ ਨੂੰ ਵੀ RSS ਤੋਂ ਸਿੱਖ ਲੈਣਾ ਚਾਹੀਦਾ ਹੈਗਾ। ਉਹਨਾਂ ਦਾ ਇਤਿਹਾਸ ਤੇ ਸਾਡਾ ਇਤਿਹਾਸ ਵੀ ਜਿਹੜਾ ਹੈਗਾ ਆਲਮੋਸਟ 100 ਸਾਲ ਪੁਰਾਣਾ ਹੈਗਾ। ਉਹਨਾਂ ਦੀ 2025 ਇਸ ਸਾਲ ਦੇ ਵਿੱਚ ਉਹਨਾਂ ਦੀ 100 ਸਾਲ, 100 ਸਾਲ ਹੋ ਜਾਣਗੇ ਇਹਨੂੰ RSS ਨੂੰ ਉਹ ਸੈਲੀਬ੍ਰੇਟ ਕਰ ਰਹੇ ਹੈਗੇ ਨੇ। ਉਹਨਾਂ ਦੀ ਕੰਟਰੀਬਿਊਸ਼ਨ ਦੇਖ ਲਓ, ਉਹਨਾਂ ਦੀ ਪ੍ਰੋਗਰੈਸ ਦੇਖ ਲਓ, ਉਹਨਾਂ ਦੀ ਕਮਿਟਮੈਂਟ ਦੇਖ ਲਓ ਹੈਗਾ, ਉਹ ਤੋਂ ਆਪਾਂ ਨੂੰ ਸਿੱਖ ਲੈਣਾ ਚਾਹੀਦਾ ਹੈਗਾ ਵੀ ਕਿੰਨੀ ਮਿਹਨਤ ਕਰਕੇ ਹੈਗੇ। ਅੱਜ ਤੱਕ ਕਦੇ ਤੁਸੀਂ ਦੇਖਿਆ ਹੈਗਾ ਵੀ ਉੱਥੇ ਉਹਨਾਂ ਦਾ ਕੋਈ, ਜਿਵੇਂ ਆਪਣੇ ਜਥੇਦਾਰ ਸਾਹਿਬ ਦਾ ਕੋਈ ਇੰਟਰਨਲ ਪੈਂਦਾ ਹੁੰਦਾ ਹੈਗਾ, ਉਹਨਾਂ ਦੀ ਕਿਸੇ ਸਿਲੈਕਸ਼ਨ ਦਾ, ਇਲੈਕਸ਼ਨ ਦਾ, ਨੋਮੀਨੇਸ਼ਨ ਦਾ ਕਦੇ ਕਦੇ ਕੋਈ ਖਿਲਾਰਾ ਮੈਂ ਨਹੀਂ ਦੇਖਿਆ ਹੈਗਾ। I think ਆਪਾਂ ਨੂੰ ਉਹਨਾਂ ਤੋਂ ਸਿੱਖ ਲੈਣਾ ਚਾਹੀਦਾ ਹੈਗਾ, ਬਜਾਏ ਕਿ ਆਪਾਂ ਇਹ ਕ੍ਰਿਟੀਸਾਈਜ਼ ਕਰੀਏ ਹੈਗੇ ਵੀ ਸ਼ਾਇਦ RSS ਸਿੱਖਾਂ ਨੂੰ ਪਰੇਸ਼ਾਨ ਕਰੂਗੀ ਜਾਂ RSS ਸਿੱਖਾਂ ਤੋਂ ਖਤਰਾ ਹੈਗਾ। ਪਰ ਐਂਡ ਆਫ ਦਾ ਡੇ ਜੇਕਰ ਖਤਰਾ ਹੈਗਾ ਸਿੱਖਾਂ ਨੂੰ ਤਾਂ ਉਹ ਸਿੱਖਾਂ ਦੇ ਵਿੱਚ ਆਪਣੇ ਬਥੇਰੇ ਹੈਗੇ ਨੇ। ਤੇ ਈਵਨ ਕਿ ਮੈਨੂੰ ਗਿਆਨੀ ਜੀ ਦੀ ਕੋ ਸਟੇਟਮੈਂਟ ਤੋਂ ਵੀ ਮੈਨੂੰ ਬੜਾ ਇਹ ਇੰਟਰਸਟਿੰਗ ਲੱਗਿਆ ਹੈਗਾ ਵੀ ਦੇਖੋ, ਗਿਆਨੀ ਹਰਪ੍ਰੀਤ ਜਿਹੜੇ ਹੈਗੇ ਨੇ ਉਹ ਬੜੇ ਇੰਟੈਲੈਕਚੁਅਲ ਹੈਗੇ ਨੇ, ਚਾਹੇ ਉਹ 12ਵੀਂ ਕਲਾਸ ਤੋਂ ਬਾਅਦ ਉਹ ਗ੍ਰੰਥੀ ਲੱਗੇ ਹੈਗੇ ਸੀਗੇ ਮੁਕਤਸਰ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਦਰਬਾਰ ਸਾਹਿਬ ਦੇ ਵਿੱਚ, ਪਰ ਉਸ ਤੋਂ ਬਾਅਦ ਵੀ ਉਹਨਾਂ ਨੇ ਆਪਣੀ ਐਜੂਕੇਸ਼ਨ ਜਾਰੀ ਰੱਖੀ ਹੈ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਤੇ if ਆਮ ਨਾਟ ਮਿਸਟੇਕਨ ਉਹਨਾਂ ਨੇ PhD ਕਰਦੇ ਹੈਗੇ ਸੀ, ਜਿਹੜੀ ਕੰਪੈਰੀਟਿਵ ਸਟੱਡੀ ਜਿਹੜੀ ਹੈਗੀ ਸੀ ਗੁਰੂ ਗ੍ਰੰਥ ਸਾਹਿਬ ਦੀ ਤੇ ਬਾਕੀ ਜਿਹੜੀ ਇਸਲਾਮਿਕ ਕੁਰਾਨ ਦੇ ਨਾਲ ਜਿਹੜੀ ਹੈਗੀ ਹੈ ਇਸਲਾਮਿਕ ਸਟੱਡੀ ਦੇ ਨਾਲ। ਤੇ ਹਬੀਬ ਖਾਨ, I think ਸ਼ਾਇਦ ਮੁਹੰਮਦ ਹਬੀਬ ਜਾਂ ਹਬੀਬ ਜਾਂ ਮੁਹੰਮਦ ਹਬੀਬ ਜਿਹੜੇ ਹੈਗੇ ਸੀ, ਉਹਨਾਂ ਦੇ PhD ਜਿਹੜੇ ਕਰਵਾ ਰਹੇ ਹੈਗੇ ਸੀ, ਉਹਨਾਂ ਦੇ ਨਾਲ ਉਹਨਾਂ ਦੇ ਕਾਫੀ ਅੱਛੇ ਰਿਲੇਸ਼ਨ ਵੀ ਹੈਗੇ ਨੇ। ਉਹਨਾਂ ਨੇ ਇੱਕ ਦੋ ਵਾਰ ਮੀਡੀਆ 'ਚ ਵੀ ਕਿਹਾ ਹੈਗਾ ਵੀ ਪਰ ਜਦੋਂ ਇੱਕ ਜਥੇਦਾਰ ਸਾਹਿਬ ਦਾ ਜਿਹੜਾ ਇਸ਼ੂ ਹੈਗਾ ਇੰਟਰਨਲ ਹੈਗਾ, ਵੀ ਉਹਨਾਂ ਨੂੰ ਐਗਜ਼ਾਮਪਲ ਵੀ ਦੇਖੋ, ਇਸ ਟਾਈਮ ਦੇ ਉੱਤੇ ਜਦੋਂ ਆਪਾਂ ਕੋਈ ਬੋਲਦੇ ਵੀ ਹੈਗੇ ਆ, ਕਹਿੰਦੇ ਹੈਗੇ ਆ, ਆਪਾਂ ਨੂੰ ਬਹੁਤ ਜ਼ਿੰਮੇਵਾਰੀ ਨਾਲ ਕੋਈ ਬਿਆਨ ਦੇਣਾ ਚਾਹੀਦਾ ਹੈਗਾ, ਕਹਿਣਾ ਚਾਹੀਦਾ ਹੈਗਾ। ਕਈ ਵਾਰੀ ਭਾਵੁਕ ਹੋ ਕੇ ਹੈਗੇ ਆਪਾਂ ਇਮੋਸ਼ਨਲ ਹੋ ਕੇ ਇਦਾਂ ਦੀ ਗੱਲ ਕਹਿ ਸਕਦੇ ਹਾਂ, ਕਹਿ ਦਿੰਦੇ ਹੁੰਦੇ ਆ, ਜਿਹਦਾ ਬਾਅਦ ਵਿੱਚ ਰਿਗਰੈਟ ਹੁੰਦਾ ਹੈਗਾ। ਜਿਸ ਤਰ੍ਹਾਂ ਜਥੇਦਾਰ ਸਾਹਿਬ ਨੇ ਵੀ ਪਹਿਲਾਂ ਇੱਕ ਵਾਰੀ ਸਾਲਾ ਸ਼ਬਦ ਵਰਤਿਆ ਹੈਗਾ ਸੀਗਾ, ਉਹਨੂੰ ਬਾਅਦ ਵਿੱਚ ਰਿਗਰੈਟ ਵੀ ਕਰਿਆ ਹੈਗਾ, ਜਾਂ ਧਾਮੀ ਸਾਹਿਬ ਨੇ ਕੋਈ ਇਦਾਂ ਦੇ ਸ਼ਬਦ ਵਰਤੇ ਹੈਗੇ ਸੀ ਜਿਹਦਾ ਉਹਨਾਂ ਨੇ ਮਾਫੀ ਮੰਗੀ ਹੈਗੀ ਹੈ। ਪਰ ਇਸ ਜਿਹੜੀ ਅੱਜ ਕੱਲ੍ਹ ਦੀ ਉਹਦੇ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ, ਜਿਹੜਾ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈਗੀ ਆ, ਉਹ ਮਹਾਭਾਰਤ ਦੇ ਵਿੱਚੋਂ ਦਿੱਤੀ ਹੈਗੀ ਆ। I think ਉਹ ਮੈਨੂੰ ਥੋੜੀ ਇੰਟਰਸਟਿੰਗ ਲੱਗੀ ਹੈਗੀ ਵੀ I think ਇਹਨਾਂ ਚੀਜ਼ਾਂ ਨੂੰ ਥੋੜਾ ਅਵੋਇਡ ਕਰ ਲੈਣਾ ਚਾਹੀਦਾ ਹੈਗਾ, ਵੀ ਇਸ਼ੂ ਹੈਗਾ ਆਪਣਾ ਸਿੱਖਾਂ ਦਾ ਹੈਗਾ, ਆਪਣਾ ਇੰਟਰਨਲ ਹੈਗਾ, ਬਜਾਏ ਕਿ ਆਪਾਂ ਕਿਸੇ ਹੋਰ ਧਰਮ ਦਾ ਐਗਜ਼ਾਮਪਲ ਦਈਏ ਹੈਗੀ ਹੈ। I think ਆਪਣੇ ਧਰਮ ਦੇ ਅੰਦਰ ਹੀ ਗੱਦਾਰਾਂ ਦੀ ਕੋਈ ਕਮੀ ਨਹੀਂ ਹੈਗੀ ਜੇ ਐਗਜ਼ਾਮਪਲ ਹੀ ਚਾਹੀਦੀ ਹੈਗੀ ਸੀ। ਇਸ ਕਰਕੇ ਮੈਨੂੰ ਇੰਟਰਸਟਿੰਗ ਲੱਗਿਆ ਹੈਗਾ, ਪਰ I hope ਕਿ ਇਸ ਚੀਜ਼ ਦਾ ਜਿਹੜਾ ਫੈਸਲਾ ਹੈਗਾ ਇਹ ਜਲਦੀ ਸਿੱਖ ਕੌਮ ਕੋਈ ਕੱਢ ਲਵੇ। ਮੈਨੂੰ ਤਾਂ ਇਹ ਉਮੀਦ ਹੈਗੀ ਸੀ ਵੀ ਜਿਹੜਾ ਇਹ 2024 ਦੇ ਵਿੱਚ ਹੀ ਇਸ ਚੀਜ਼ ਦਾ ਮਸਲੇ ਦਾ ਹੱਲ ਹੋਣਾ ਚਾਹੀਦਾ ਹੈਗਾ, ਪਰ ਮੈਨੂੰ ਲੱਗਦਾ ਹੈਗਾ ਵੀ ਇਹ ਹੋਰ ਵੀ ਅੱਗੇ ਹੋਊਗਾ। ਜਦੋਂ ਤੁਸੀਂ ਆਪਣੇ ਮਸਲੇ ਘਰ ਦੇ ਵਿੱਚ ਇਦਾਂ ਦੀ ਕੋਈ ਘਸਮਾਨ ਪਿਆ ਹੁੰਦਾ ਹੈਗਾ, ਆਬਵੀਅਸਲੀ ਜਿਹੜੀ ਐਕਸਟਰਨਲ ਫੋਰਸਸ ਹੈਗੀਆਂ, ਕੋਈ ਵੀ ਹੈਗੀ ਹੈ, ਉਹ ਉਸ ਚੀਜ਼ ਦਾ ਫਾਇਦਾ ਵੀ ਉਠਾਊਗੀ ਹੈਗੀ। ਪਰ ਇਹਦੇ ਵਿੱਚ ਮੈਨੂੰ ਫਿਲਹਾਲ ਇਹ ਨਹੀਂ ਟੂ ਆਨਸਰ your question ਕੋਈ ਲੱਗਦਾ ਹੈਗਾ ਵੀ ਉਹਦੇ ਵਿੱਚ ਕੋਈ bjp ਕਰ ਰਹੀ ਹੈ ਜਾਂ RSS ਕਰਵਾ ਰਹੀ ਹੈਗੀ ਹੈ। ਮੈਨੂੰ ਇਸ ਚੀਜ਼ ਦੇ ਨਾਲ ਟੂ ਬੀ ਓਨੈਸਟ ਕਿ ਮੈਨੂੰ ਇਹ ਨਹੀਂ ਲੱਗਦਾ ਹੈਗਾ ਵੀ ਉਹਨਾਂ ਦਾ ਕੋਈ ਯੋਗਦਾਨ ਹੈਗਾ ਜਾਂ ਉਹਨਾਂ ਨੂੰ ਕੋਈ ਯੋਗਦਾਨ ਕਰਨਾ ਵੀ ਚਾਹੀਦਾ ਹੈਗਾ ਜਾਂ ਇੰਟਰਫੇਅਰ ਵੀ ਕਰਨਾ ਚਾਹੀਦਾ ਹੈਗਾ।
ਨਹੀਂ, ਤੁਹਾਨੂੰ ਤਾਂ ਨਹੀਂ ਲੱਗਦਾ, ਪਰ ਅਕਾਲੀ ਦਲ ਨੂੰ ਲੱਗਦਾ। ਅਕਾਲੀ ਦਲ ਬਾਦਲ ਸਿੱਧੇ ਸ਼ਬਦਾਂ 'ਚ ਕਹਿੰਦਾ ਹੈ ਕਿ ਜਿਹੜੀ ਦੂਜੀ ਧਿਰ ਹੈ ਜੀ, ਚੰਦੂ ਮਾਜਰਾ, ਢੀਂਡਸਾ ਸਾਹਿਬ ਜਾਂ ਜਗੀਰ ਕੌਰ ਹੋਰੀ ਨੇ, ਉਹ ਸਾਰੇ ਜਿਹੜੇ ਨੇ ਉਹਨਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ, ਕੇਂਦਰੀ ਤਾਕਤਾਂ ਦੇ ਜਾਂ ਏਜੰਸੀਆਂ ਦੇ ਹੱਥਾਂ ਵਿੱਚ ਖੇਡ ਰਹੇ ਨੇ। ਇੱਥੇ ਵੱਡਾ ਸਵਾਲ ਜਿਹੜਾ ਉਹ ਵਰਕਿੰਗ ਸਟਾਈਲ ਦਾ ਵੀ ਹੈ ਨਾ, ਜਿਵੇਂ ਤੁਸੀਂ ਕਿਹਾ ਕਿ RSS ਦੇ ਉੱਤੇ ਕਦੇ ਉੱਦਾਂ ਕਦੇ ਉਹਨਾਂ ਦਾ ਕੋਈ ਰੌਲਾ ਇਦਾਂ ਦਾ ਵੇਖਣ ਨੂੰ ਨਹੀਂ ਮਿਲਿਆ ਉਹਨਾਂ ਨਿਯੁਕਤੀਆਂ ਦਾ। ਕੀ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਸਿਆਸਤ ਹਾਵੀ ਹੋ ਚੁੱਕੀ ਹੈ ਸ਼੍ਰੋਮਣੀ ਕਮੇਟੀ ਤੇ ਜਾਂ ਅਕਾਲ ਤਖਤ ਸਾਹਿਬ ਦੇ ਉੱਤੇ? ਉਧਰ RSS ਜਿਹੜੀ ਉਹ ਆਪ ਰਨ ਕਰਦੀ ਹੈ, ਜੇ ਮਾੜਾ ਜਿਹਾ ਵੀ ਕੋਈ ਤੜਫੜ ਹੁੰਦੀ ਆ ਤੇ ਮੋਦੀ ਸਾਹਿਬ ਨਾਗਪੁਰ ਮਿਲਦੇ ਨੇ।
ਬਿਲਕੁਲ ਜੀ, ਬਿਲਕੁਲ ਹੋਣਾ ਵੀ ਚਾਹੀਦਾ ਹੈਗਾ, ਕੰਟਰੋਲ ਹੋਣਾ ਚਾਹੀਦਾ ਹੈਗਾ। ਈਵਨ ਕਿ ਜਿਹੜੀ ਧਰਮ ਔਰ ਸਿਆਸਤ ਜੇ ਸੈਪਰੇਟ ਹੋਣ, I think ਉਹ ਅੱਛਾ ਹੋਏਗਾ ਹੈਗਾ। ਪਰ ਜਦੋਂ ਕਈ ਵਾਰੀ ਤੁਸੀਂ ਇਹ ਸਿਆਸਤ ਧਰਮ ਦੇ ਉੱਤੇ ਹਾਵੀ ਹੁੰਦੀ ਹੈਗੀ, ਆਬਵੀਅਸਲੀ ਉਹਦੇ ਕੰਸੀਕੁਐਂਸ ਜਿਹੜੇ ਤੁਸੀਂ ਅੱਜ ਦੇਖ ਰਹੇ ਹੈਗੇ ਹੋ। ਔਰ ਜਥੇਦਾਰ ਸਾਹਿਬ ਦੀ ਜੋ ਨਿਯੁਕਤੀ ਦਾ ਪ੍ਰੋਸੈਸ ਹੈਗਾ ਤੋ ਜੋ ਉਹਨਾਂ ਦਾ ਕੰਟਰੋਲ ਹੈਗਾ, I think obviously ਜਿੰਨੇ ਗੁਣੀ ਗਿਆਨੀ ਇੰਟੈਲੈਕਚੁਅਲ ਬੰਦੇ ਹੈਗੇ ਨੇ, ਮੈਂ ਉਹਨਾਂ ਦੀ ਕਾਫੀ ਇੰਟਰਵਿਊ ਸੁਣਦਾ ਰਹਿਣਾ ਹੈਗਾ ਵੀ I think ਇਹਦੇ ਵਿੱਚ ਇੰਪਰੂਵਮੈਂਟ ਦੀ ਬਹੁਤ ਜ਼ਰੂਰਤ ਵੀ ਹੈਗੀ ਹੈ ਔਰ ਸਕੋਪ ਵੀ ਹੈਗਾ। ਪਰ ਜਿਹੜਾ ਬਜਾਏ ਕਿ ਆਪਾਂ ਇਹ ਕਹੀਏ ਦੂਜੇ ਬੰਦੇ ਨੂੰ ਫੇਰ ਦੋਸ਼ ਦਈਏ ਹੈਗੇ ਵੀ ਨਹੀਂ ਕਿ ਉਹ ਉਹਨਾਂ ਦੇ ਚੰਦੂ ਮਾਜਰਾ ਸਾਹਿਬ ਉਹਨਾਂ ਦੇ ਨਾਲ ਹੈਗੇ ਨੇ, ਪਰ ਐਂਡ ਆਫ ਦਾ ਡੇ ਉਹ ਸਾਰੇ ਤਾਂ ਸਿੱਖ ਹੈਗੇ ਨੇ ਨਾ। ਹੁਣ ਬੀਬੀ ਜਗੀਰ ਕੌਰ ਵੀ ਤਾਂ ਸਿੱਖ ਹੈਗੀ ਹੈ ਨਾ, ਉਹ ਪੰਜਾਬੀ ਹੈਗੇ ਨੇ, ਸਿੱਖ ਹੈਗੇ ਨੇ, ਉਹਨਾਂ ਨੂੰ ਆਪ ਨੂੰ ਦੇਖਣਾ ਚਾਹੀਦਾ ਹੈਗਾ, ਬਜਾਏ ਕਿ ਆਪਾਂ ਕਿਸੇ ਬੰਦੇ ਨੂੰ ਕਹੀਏ ਵੀ ਉਹਨਾਂ ਦੀ ਪਾਰਟੀ ਹੈ ਉਹ ਕਰਵਾ ਰਹੇ ਹੈਗੇ ਨੇ। ਕਿਉਂਕਿ ਉਹ ਤਾਂ ਦੇਖੋ ਕੁਛ ਜਿਹੜੀਆਂ ਬੰਜਰ ਗਲਤੀਆਂ ਹੈਗੀਆਂ ਨੇ ਉਹ ਤਾਂ ਅਕਾਲੀ ਦਲ ਦੀਆਂ ਆਪਣੀਆਂ ਹੈਗੀਆਂ ਨੇ ਨਾ।
ਆਪਣੀਆਂ ਗਲਤੀਆਂ ਦੀ ਕਰਕੇ ਜਿਸ ਹਾਲਾਤਾਂ ਦੇ ਵਿੱਚ, ਜਿਹੜੇ ਹਾਲਾਤਾਂ ਦੇ ਵਿੱਚ ਅੱਜ ਅਕਾਲੀ ਦਲ ਖੜੀ ਹੈਗੀ ਹੈ, ਉਹਨਾਂ ਨੂੰ ਜਿੰਨੀ ਦੇਰ ਤੱਕ ਇੰਟਰੋਸਪੈਕਟ ਨਹੀਂ ਕਰਦੇ, ਐਕਸੈਪਟ ਨਹੀਂ ਕਰਦੇ, ਐਡਮਿਟ ਨਹੀਂ ਕਰਦੇ ਹੈਗੇ, ਆਪਣੇ ਅੰਦਰ ਝਾਤੀ ਮਾਰਨ ਦੀ ਜ਼ਰੂਰਤ ਹੈਗੀ ਹੈ। ਕਿਉਂਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਹੈਗਾ ਵੀ ਦੇਖੋ 370 ਹੈਗਾ ਸੀਗਾ, ਮੈਂ ਜਦੋਂ amit shah ਜੀ ਨੂੰ ਮਿਲਿਆ ਹੈਗਾ ਤੇ ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੈਗੀ ਸੀ, ਇਹ ਵੀ ਚਰਚਾ ਦਾ ਹੋਇਆ ਹੈਗਾ ਵੀ ਉੱਥੋਂ ਜਦੋਂ ਤੁਸੀਂ ਅਕਾਲੀ ਦਲ ਬਾਹਰ ਜੋ ਕਹਿੰਦਾ ਹੈਗਾ ਅੱਜ ਕੱਲ੍ਹ, ਉਹ ਬਿਲਕੁਲ ਡਿਫਰੈਂਟ ਸਟੇਟਮੈਂਟ ਹੈਗੀ ਆ, ਪਰ ਉਹ ਪਾਰਲੀਮੈਂਟ ਦੇ ਵਿੱਚ ਕਹਿ ਕੇ ਜਿਹੜਾ ਬੰਦਾ ਖੜਾ ਹੋ ਕੇ ਜਦੋਂ ਬਿਆਨ ਦਿੰਦਾ ਹੈਗਾ, ਉਹ ਤੋਂ ਝੁਠਲਾਇਆ ਨਹੀਂ ਜਾ ਸਕਦਾ ਹੈਗਾ ਨਾ, ਉਹ ਤੋਂ ਮੁੱਕਰਿਆ ਨਹੀਂ ਜਾ ਸਕਦਾ ਹੈਗਾ। ਉੱਥੇ ਜਾ ਕੇ ਤੁਸੀਂ 370 ਦੇ ਹੱਕ ਦੇ ਵਿੱਚ ਬਿਆਨ ਦੇ ਰਹੇ ਹੈਗੇ ਹੋ ਔਰ ਮਿਨੋਰਿਟੀ ਹੋਣ ਕੇ ਦੂਜੇ ਪਾਸੇ ਤੁਸੀਂ ਕਹਿੰਦੇ ਹੈਗੇ ਵੀ ਅਸੀਂ ਮਿਨੋਰਿਟੀ ਦੇ ਰਾਖੇ ਹੈਗੇ ਆ, ਫਿਰ ਤੁਸੀਂ ਕਹਿੰਦੇ ਹੋ ਸਾਡੇ ਨਾਲ bjp ਧੱਕਾ ਕਰਦੀ ਹੈ, RSS ਧੱਕਾ ਕਰਦੀ ਹੈਗੀ ਹੈ। ਪਰ ਤੁਹਾਨੂੰ ਇਹ ਹੁੰਦਾ ਹੈਗਾ ਨਾ, ਜਾਂ ਤਾਂ ਜਦੋਂ ਜੇ ਤੁਹਾਡੇ ਕਨਫਲਿਕਟ ਇੰਨੇ ਹੁੰਦੇ ਹੈਗੇ ਨੇ, ਤੁਸੀਂ ਜਿਹੜਾ ਆਪਣਾਪਣ ਜਿਹੜਾ ਹੁੰਦਾ ਹੈਗਾ ਉਸ ਨੂੰ ਕੱਢ ਨਹੀਂ ਸਕਦੇ ਹੈਗੇ। ਜੇ ਤੁਸੀਂ ਸਿਆਸਤ ਨੂੰ ਛੋਟੀ ਛੋਟੀ ਕਰਕੇ, ਅਕਾਲੀ ਦਲ ਦੇ ਵਿੱਚ ਪਹਿਲਾਂ ਲੀਡਰ ਹੁੰਦੇ ਹੈਗੇ ਸੀ, ਟੌਹੜਾ ਸਾਹਿਬ ਹੁੰਦੇ ਸੀ, ਤਲਵੰਡੀ ਸਾਹਿਬ ਹੈਗੇ ਸੀ, ਬਾਦਲ ਸਾਹਿਬ ਹੈਗੇ ਸੀ, ਸਾਰੇ ਲੌਂਗੋਵਾਲ ਸਾਹਿਬ ਹੈਗੇ ਸੀ ਬੜੇ, ਔਰ ਉਹ ਸਾਰੇ ਲੀਡਰਸ਼ਿਪ ਜਿਹੜੀ ਘਟਾ ਘਟਾ ਕੇ ਛੋਟੀ ਕਰ ਦਿੱਤੀ ਹੈਗੀ, ਇੱਕ ਪਰਿਵਾਰ ਤੱਕ ਆ ਗਈ ਹੈਗੀ, ਪਰਿਵਾਰ ਦੇ ਵਿੱਚ ਪਰਿਵਾਰ ਦੇ ਕਨਫਲਿਕਟ ਆ ਗਏ ਹੈਗੇ। ਆਬਵੀਅਸਲੀ ਆਹ ਜਿਹੜੇ ਹਾਲਾਤ ਹੈਗੇ ਨੇ ਅੱਜ, ਇਹ ਤਾਂ ਹੋਣੇ ਹੈਗੇ ਸੀ, ਇਹ ਤਾਂ ਬਹੁਤ ਦੇਰ ਪਹਿਲਾਂ ਹੋ ਜਾਣੇ ਚਾਹੀਦੇ ਹੈਗੇ ਸੀ, ਕਿਉਂ ਨਹੀਂ ਹੋਏ? ਕਿਉਂਕਿ ਇਹਨਾਂ ਨੇ ਲਗਾਤਾਰ ਇਹਨਾਂ ਨੇ bjp ਦੇ ਨਾਲ ਜਿਹੜੀ ਤਿੰਨ ਤਿੰਨ ਤਾਂ ਸਰਕਾਰਾਂ ਮਾਣੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ, ਆਬਵੀਅਸਲੀ ਸੈਂਟਰ ਦੇ ਵਿੱਚ ਵੀ ਕਿੰਨੀ ਦੇਰ ਇਹਨਾਂ ਨੇ ਰਾਜ ਕਰਿਆ ਹੈਗਾ, ਉਹਨਾਂ ਦੇ ਥਰੂ ਰਾਜ ਕਰਿਆ ਹੈਗਾ। ਉਦੋਂ ਜਿਹੜੇ ਸਿੱਖਾਂ ਦੇ ਮੇਨ ਮਸਲੇ ਹੈਗੇ ਸੀ ਉਦੋਂ ਤਾਂ ਨਹੀਂ ਹਟਾਏ ਹੈਗੇ ਨਾ। ਇਹ ਜਿਹੜੇ ਇਸ਼ੂ ਹੁੰਦੇ ਹੈਗੇ ਨੇ ਵੀ ਹਾਂ RSS ਬੁਰੀ ਹੈਗੀ ਹੈ ਜਾਂ bjp ਬੁਰੀ ਹੈਗੀ ਹੈ, ਉਹ ਹੁਣ ਉਹਨਾਂ ਨੂੰ ਬੁਰੀ ਲੱਗਦੀ ਹੈਗੀ ਹੈ ਜਦੋਂ ਆਊਟ ਆਫ ਪਾਵਰ ਹੈਗੇ ਨੇ। ਜਦੋਂ ਪਾਵਰ ਦੇ ਵਿੱਚ ਹੈਗੇ ਸੀ ਉਦੋਂ ਸਾਰਾ ਕੁਝ ਠੀਕ ਹੈਗਾ ਸੀਗਾ, ਉਦੋਂ ਕਿਸੇ ਨੇ ਕੋਈ ਬਹੁਤ ਜ਼ਿਆਦਾ ਜਿਹੜੀ ਬੰਦੀ ਸਿੰਘਾਂ ਦਾ ਕੋਈ ਇਸ਼ੂ ਦੀ ਗੱਲ ਨਹੀਂ ਕਰੀ ਹੈਗੀ। ਹੋਰ ਜਿਹੜੇ ਗੰਭੀਰ ਮਸਲੇ ਹੈਗੇ ਸੀ ਉਹਨਾਂ ਦਾ ਕੀ ਹੱਲ ਕਰਵਾ ਲਿਆ ਹੈਗਾ? ਹੁਣ 3 ਸਾਲ ਵਾਸਤੇ 3 ਟਾਈਮ ਜਿਹੜੀ ਹੈਗੀ ਹੈ, 15 ਸਾਲ ਤੁਸੀਂ ਰਾਜ ਕਰਨਾ ਹੈਗਾ ਇੱਕ ਅਲਾਇੰਸ ਪਾਰਟਨਰ ਦੇ ਨਾਲ, ਤੇ ਉਹਨਾਂ ਨੂੰ ਤੁਹਾਨੂੰ ਇਹ ਵੀ ਪਤਾ ਹੈਗਾ ਵੀ bjp ਜਿਹੜੀ ਹੈਗੀ ਆ ਉਹ ਕਿਉਂਕਿ RSS ਦਾ ਵਿੰਗ ਹੈਗੀ ਹੈ, ਔਰ ਹਾਂ ਉਦੋਂ ਤੁਹਾਨੂੰ RSS ਬੁਰੀ ਨਹੀਂ ਲੱਗਦੀ ਹੈਗੀ ਸੀ। ਅੱਜ ਜਦੋਂ ਤੁਹਾਡਾ ਖਲਾਰਾ ਪੈ ਗਿਆ ਹੈਗਾ, ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ ਹੈਗਾ ਔਰ ਤੁਹਾਡੇ ਕੋਲ 3 ਸੀਟਾਂ ਰਹਿ ਗਈਆਂ ਹੈਗੀਆਂ, ਉਦੋਂ ਤੁਹਾਨੂੰ ਉਹ ਜਿਹੜੀ ਹੈਗੀ ਹੈ bjp ਬੁਰੀ ਲੱਗਦੀ ਹੈਗੀ ਹੈ। ਹਾਲਾਂਕਿ ਤੁਸੀਂ bjp ਦੇ ਹੱਕ ਦੇ ਵਿੱਚ ਸਾਰਾ ਕੁਝ ਜੋ 370 ਦੇ ਵਿੱਚ ਜੋ ਜੋ ਕਰ ਚੁੱਕੇ ਹੋ, ਬਿਆਨ ਦੇ ਚੁੱਕੇ ਹੋ, ਉਦੋਂ ਤੁਹਾਨੂੰ ਚੰਗਾ ਲੱਗਦਾ ਹੈਗਾ ਸੀਗਾ। ਕਿਸਾਨੀ ਜਿਹੜੇ ਬਿੱਲ ਹੈਗੇ ਸੀ ਪਹਿਲਾਂ ਸ਼ੁਰੂ ਦੇ ਵਿੱਚ ਤੁਹਾਨੂੰ ਠੀਕ ਲੱਗਦੇ ਹੈਗੇ ਸੀ, ਬਾਅਦ ਦੇ ਵਿੱਚ ਜਦੋਂ ਪ੍ਰੈਸ਼ਰ ਪੈ ਗਿਆ ਤੇ ਉਹ ਉਦੋਂ ਫਿਰ ਤੁਸੀਂ ਉਹ ਮੈਦਾਨ ਛੱਡ ਕੇ ਭੱਜ ਗਏ ਹੈਗੇ। ਉਹ ਫਿਰ ਹੁੰਦਾ ਹੈਗਾ ਵੀ ਬਾਅਦ ਦੇ ਵਿੱਚ ਤੁਸੀਂ ਕਿਸੇ ਤੇ ਬਲੇਮ ਕਰਨਾ ਸੌਖਾ ਹੁੰਦਾ ਹੈਗਾ ਵੀ I think time is right ਕਿ ਤੁਹਾਨੂੰ ਜਿੰਨੀ ਦੇਰ ਤੁਸੀਂ ਐਕਸੈਪਟ ਨਹੀਂ ਕਰਦੇ ਹੈਗੇ ਵੀ ਬੰਜਰ ਗਲਤੀਆਂ ਤੁਹਾਡੇ ਤੇ ਹੋਈਆਂ ਹੈਗੀਆਂ ਨੇ, ਔਰ ਜਦੋਂ ਜਥੇਦਾਰ ਸਾਹਿਬ ਦਾ ਹੁਕਮ ਹੋਇਆ ਹੈਗਾ ਸੀ ਇਹਨਾਂ ਨੂੰ ਸਜ਼ਾਵਾਂ ਲੱਗੀਆਂ ਹੈਗੀਆਂ ਨੇ, I think ਗੱਡੀ ਬਹੁਤ ਲਾਈਨ ਤੇ ਆ ਗਈ ਹੈਗੀ ਸੀ। ਪਰ ਜਿਹੜੀ bjp ਇਹਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਦੁਬਾਰਾ ਦੁਬਾਰਾ ਜਿਹੜੀਆਂ ਕੁਝ ਚਲਾਕੀਆਂ ਦੇ ਨਾਲ ਜਾਂ ਕੁਝ ਗਲਤੀਆਂ ਵਾਰੀ-ਵਾਰੀ ਆ ਰਹੇ ਨੂੰ ਕਿ ਉਹਨਾਂ ਦੇ ਐਡਵਾਈਜ਼ਰ ਕੌਣ ਹੈਗੇ ਨੇ, ਜਿਸ ਤਰ੍ਹਾਂ ਜਿਹੜਾ ਨਰੈਣ ਸਿੰਘ ਚੌੜਾ ਨੇ ਜਿਹੜੀ ਗੋਲੀ ਚਲਾਈ ਹੈਗੀ ਸੀ, ਮੈਂ ਕੰਡੈਮ ਕਰਿਆ ਹੈਗਾ ਸੀਗਾ ਔਰ ਮੈਂ ਵੀਡੀਓ ਵੀ ਪਾਈ ਹੈਗੀ, ਮੈਂ ਟਵੀਟ ਕਰਿਆ ਹੈਗਾ। ਪਰ ਬਾਅਦ ਦੇ ਵਿੱਚ ਜਿਹੜੀ ਇਹਨਾਂ ਤੋਂ ਅਕਾਲੀ ਦਲ ਵੱਲੋਂ ਇਹ ਡਿਮਾਂਡ ਰੱਖਣੀ ਹੈਗੀ ਵੀ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ, that I think ਉਹ ਚੀਜ਼ਾਂ ਜਿਹੜੀ ਹੈਗੀ ਸੀ ਹਲੇ ਸਮੇਂ ਤੋਂ ਪਹਿਲਾਂ ਕਰੀਆਂ ਗਈਆਂ ਹੋਈਆਂ ਗਲਤੀਆਂ ਹੈਗੀਆਂ ਨੇ। ਔਰ ਜਥੇਦਾਰਾਂ ਸਾਹਿਬ ਦਾ ਜਿਹੜਾ ਹੁਕਮ ਨਾ ਮੰਨਣਾ ਹੈਗਾ, ਆਬਵੀਅਸਲੀ ਇਹ ਇੱਕ ਉਹ ਇੱਕ ਉਹਨਾਂ ਦੀ ਤੋਹੀਨ ਹੈਗੀ ਉਹਨਾਂ ਦੇ ਹੁਕਮ ਦੀ। ਤਾਂ ਕਰਕੇ ਜਿਹੜਾ ਅਕਾਲੀ ਦਲ ਦੇ ਲਈ ਇੱਕ ਜਿਹੜਾ ਸੰਕਟ ਹੈਗਾ, ਮੈਨੂੰ ਲੱਗਦਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੰਭੀਰ ਹੋ ਸਕਦਾ।
ਤੁਹਾਨੂੰ ਨਹੀਂ ਲੱਗਦਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਿਆਸਤ ਕਰ ਰਹੇ ਨੇ ਜਾਂ ਉਹਨਾਂ ਨੂੰ ਸਿਆਸਤ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ? ਕੋਈ ਵੀ?
ਉਹਨਾਂ ਨੂੰ ਕਰਨੀ ਨਹੀਂ ਆ ਰਹੀ ਜੀ, ਉਹ ਨਹੀਂ ਨਹੀਂ ਨਹੀਂ, ਉਹਨਾਂ ਨੂੰ ਕਰਨੀ ਨਹੀਂ ਆ ਰਹੀ ਹੈਗੀ। ਉਹ ਦੇਖੋ, ਉਹ ਹਰ ਇੱਕ ਬੰਦਾ ਜਿਹੜਾ ਇਸ ਲੈਵਲ ਤੇ ਹੁੰਦਾ ਹੈਗਾ, ਉਹਨਾਂ ਦੇ ਐਡਵਾਈਸ, ਉਹਨਾਂ ਨੂੰ ਪਤਾ ਨਹੀਂ ਕੌਣ ਕੌਣ ਐਡਵਾਈਸ ਕਰਦੇ ਹੋਣਗੇ, ਪਰ ਉਹਨਾਂ ਨੂੰ ਜਿਹੜਾ ਇਹ ਇਸ ਟਾਈਮ ਦੇ ਉੱਤੇ ਸੰਭਲ ਕੇ ਚੱਲਣਾ ਪਊਗਾ ਹੈਗਾ। ਇਸ ਟਾਈਮ ਦੇ ਉੱਤੇ ਬਹੁਤ ਲੋਕੀ ਇਦਾਂ ਦੇ ਹੁੰਦੇ ਹੈਗੇ ਨੇ ਜਿਨ੍ਹਾਂ ਦੇ ਆਪਣੇ ਇੰਟਰਸਟ ਹੁੰਦੇ ਹੈਗੇ ਨੇ, ਤੁਹਾਨੂੰ ਗੁੰਮਰਾਹ ਕਰ ਸਕਦੇ ਹੈਗੇ ਨੇ। ਪਰ I think ਜਥੇਦਾਰ ਸਾਹਿਬ ਸਿਆਣੇ ਹੈਗੇ ਨੇ, ਸਮਝਦਾਰ ਹੈਗੇ ਨੇ। I hope ਕਿ ਜਿਹੜਾ ਉਹਨਾਂ ਨੂੰ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਇਸ ਟਾਈਮ ਦੇ ਉੱਤੇ ਸੋਚ ਸਮਝ ਕੇ ਚੱਲਣਾ ਪਊਗਾ, ਕਿਉਂਕਿ ਜਿਹੜੇ ਹਾਲਾਤ ਹੈਗੇ ਨੇ ਉਹ ਸਿੱਖ ਕੌਮ ਦੇ ਲਈ, ਸਿੱਖ ਪੰਥ ਦੇ ਲਈ ਬੜੀ ਨਾਜ਼ੁਕ ਨਾਜ਼ੁਕ ਹੈਗੇ
ਅੱਛਾ, ਇੱਧਰ ਇੱਕ ਇਹ ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਧਰ ਸੁਰਖੀਆਂ ਦੇ ਵਿੱਚ ਮਹਾਰਾਸ਼ਟਰ 'ਚ ਗਿਆਨੀ ਹਰਨਾਮ ਸਿੰਘ ਧੁੰਮਾ, ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਦਾ ਰੋਲ ਅਸੀਂ ਕਿਵੇਂ ਸਮਝੀਏ?
ਜੀ।
ਉੱਥੇ ਮਹਾਰਾਸ਼ਟਰ 'ਚ ਸਰਕਾਰ ਬਣ ਗਈ ਹੁਣ bjp ਦੀ, ਉਦੋਂ ਵੀ ਜਦੋਂ ਉਹਨਾਂ ਨੇ ਸਾਥ ਦਿੱਤਾ ਉਹਨਾਂ ਦਾ ਤਾਂ ਕਾਫੀ ਰੌਲਾ ਪਿਆ ਕਿ ਜੀ ਇਹ bjp ਦੇ ਹੱਕ 'ਚ ਭੁਗਤ ਗਏ, ਅਕਾਲੀਆਂ ਨੇ ਵੀ ਬਹੁਤ ਰੌਲਾ ਪਾਇਆ, ਮੁੜ ਕੇ ਚੁੱਪ-ਚੁੱਪ ਕਰਕੇ ਬਹਿ ਗਏ। ਕੀ ਇਹਦਾ ਪੰਜਾਬ ਦੇ ਵਿੱਚ ਵੀ ਕੋਈ ਅਸਰ ਹੋ ਸਕਦਾ ਕਿ bjp ਦੇ ਲਈ ਉਹ ਪੰਜਾਬ 'ਚ ਵੀ ਕੱਲ੍ਹ ਨੂੰ ਏਦਾਂ ਹਾਅ ਦਾ ਨਾਅਰਾ ਮਾਰ ਸਕਦੇ ਨੇ, ਕੋਈ ਰਾਹ ਪੱਧਰਾ ਕਰ ਸਕਦੇ ਨੇ, ਜਾਂ ਉੱਥੇ ਸਿੱਖਾਂ ਦੀ ਕਿੰਨੀ ਕੁ ਕਿਤੇ ਗਿਣਤੀ ਹੈ? ਬਹੁਤ ਘੱਟ ਗਿਣਤੀ ਦੇ ਵਿੱਚ ਨੇ ਜੇ ਮਹਾਰਾਸ਼ਟਰ ਦੀ ਆਬਾਦੀ ਦੇ ਮੁਕਾਬਲੇ ਲਾਈਏ, ਉੱਥੋਂ ਦੇ ਜਿਹੜੇ ਮਤਲਬ ਕਿ ਜਿਹੜੇ ਮਹਾਰਾਸ਼ਟਰ ਦੇ ਲੋਕ ਨੇ ਉਹਦੇ ਮੁਤਾਬਕ ਲਾਈਏ, ਉਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਦਵਿੰਦਰ ਫੜਨਵੀਸ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਣਾ ਗਿਆਨੀ ਹਰਨਾਮ ਸਿੰਘ ਦਾ, ਤੇ ਫੜਨਵੀਸ ਬਾਰੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈਗਾ ਕਿ ਉਹ ਸਿੱਧੇ ਸਿੱਧੇ RSS ਦੇ ਵਿੱਚੋਂ ਆਏ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਪ ਉਹ ਤਾਂ ਹੈ ਵੀ ਨਾਗਪੁਰ ਤੋਂ ਐਮਐਲਏ ਹੈਗੇ ਨੇ, ਇਹਦੇ ਵਿੱਚ ਤਾਂ ਕੋਈ ਡਿਨਾਈ ਨਹੀਂ ਕਰ ਸਕਦਾ ਹੈਗਾ ਨਾ ਵੀ ਆਪਾਂ ਨੂੰ ਇਹ ਨਹੀਂ ਹੈਗਾ ਵੀ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਸਾਰਾ ਕੁਝ ਪਿਆ ਹੈਗਾ ਔਰ RSS ਦੇ ਬਹੁਤ ਕਲੋਜ਼ ਹੈਗੇ ਨੇ, ਕੌਨਫੀਡੈਂਟ ਹੈਗੇ ਨੇ, ਉਹਨਾਂ ਨੂੰ RSS ਦੀ ਬੈਕਅਪ ਹੈ ਕਿ ਜਾਂ ਬਲੇਸਿੰਗ ਹੈਗੀ ਜਾਂ ਨੋ ਡਾਊਟ ਕਿ ਉਹ ਚੀਫ ਮਿਨਿਸਟਰ ਬਣੇ ਹੈਗੇ ਨੇ ਧੁੰਮਾ ਸਾਹਿਬ ਨੇ। ਹੁਣ ਤੁਸੀਂ ਇਹ ਵੀ ਚੀਜ਼ਾਂ ਜਿਹੜੀ ਹੈਗੀ ਨੇ, ਕਈ ਵਾਰੀ ਆਪਾਂ ਨੂੰ ਲੌਂਗ ਟਰਮ ਸੋਚਣਾ ਪਊਗਾ ਹੈਗਾ। ਚਲੋ ਤੁਸੀਂ ਇਹ ਕੁਐਸਚਨ ਰੇਜ਼ ਕਰ ਲਿਆ ਹੈਗਾ ਤੇ ਆਪਾਂ ਇਸ ਚੀਜ਼ ਨੂੰ ਆਪਾਂ ਥੋੜਾ ਡੂੰਘਾਈ ਦੇ ਵਿੱਚ ਸੋਚਦੇ ਹੈਗੇ ਆ। ਸੁਖਵਿੰਦਰ ਜੀ, ਜਦੋਂ ਅੱਜ ਹਰਨਾਮ ਸਿੰਘ ਧੁੰਮਾ ਨੇ ਉਹਨਾਂ ਨੂੰ ਜਿਹੜੀ bjp ਸਪੋਰਟਡ ਜਿਹੜੀ ਮਹਾਯੁਤੀ ਜਿਹੜੀ ਉਹਨਾਂ ਦੀ ਪਾਰਟੀ ਹੈਗੀ ਸੀ, ਉਹ ਤਿੰਨ ਅਲਾਈਅੰਸ, ਐਨਸੀਪੀ ਹੈਗਾ ਸੀ, ਸ਼ਿਵ ਸੈਨਾ ਹੋ ਗਈ ਤੇ bjp ਜਿਹੜਾ ਅਲਾਈਅੰਸ ਪਾਰਟਨਰ ਹੈਗੇ ਸੀ ਤਿੰਨੇ, ਉਹਨਾਂ ਨੂੰ ਸਪੋਰਟ ਕਰੀ ਹੈਗੀ ਸੀ। ਉਹ ਸਪੋਰਟ ਦੇ ਵਿੱਚ ਹੁਣ ਦੇਖੋ ਤੁਸੀਂ ਆਪਣੀ ਸਿੱਖਾਂ ਦੀ ਕਿੰਨੀ ਕੁ ਪਾਪੂਲੇਸ਼ਨ ਹੈਗੀ ਹੈ, ਪਰ ਜੇ ਛੋਟੀ ਪਾਪੂਲੇਸ਼ਨ ਹੈਗੀ ਹੈ ਔਰ ਉਹ ਪਾਪੂਲੇਸ਼ਨ ਦੇ ਵਿੱਚ ਆਪਣਾ ਕੋਈ ਰਿਪਰੈਜ਼ੈਂਟੇਟਿਵ ਨਹੀਂ ਹੈਗਾ। ਹੁਣ ਜੇਕਰ ਸਾਨੂੰ ਉਹਨਾਂ ਨੇ ਸਪੋਰਟ ਕਰੀ ਹੈਗੀ ਹੈ, I don't see anything wrong with that, ਕਿਉਂਕਿ ਜੇਕਰ ਆਪਾਂ ਇਹ ਕਹੀਏ ਹੈਗੇ ਵੀ ਹਰਨਾਮ ਸਿੰਘ ਧੁੰਮਾ ਗਲਤ ਹੈਗੇ ਨੇ, ਪਰ ਮੈਨੂੰ ਇਸ ਚੀਜ਼ ਬੜੀ ਹੈਰਾਨੀ ਆਉਂਦੀ ਹੈਗੀ ਵੀ ਜਿਹੜੇ ਲੋਕੀ ਅੱਜ ਆਵਾਜ਼ ਉਠਾਉਂਦੇ ਹੈਗੇ ਨੇ, ਉਹ ਇਲਜ਼ਾਮ ਲਾਉਂਦੇ ਹੈਗੇ ਨੇ ਜਾਂ ਕੁਐਸਚਨ ਕਰਦੇ ਹੈਗੇ ਨੇ ਵੀ ਹਰਨਾਮ ਸਿੰਘ ਧੁੰਮਾ ਨੇ bjp ਨੂੰ ਸਪੋਰਟ ਕਿਉਂ ਕਰੀ ਹੈਗੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਮੋਹਰੀਆਂ ਦੇ ਵਿੱਚ ਅਕਾਲੀ ਦਲ ਹੀ ਹੈਗਾ।
ਅਕਾਲੀ ਦਲ ਜਦੋਂ ਆਪ ਜਦੋਂ ਸਪੋਰਟ ਕਰਦਾ ਹੈਗਾ, ਉਹਨਾਂ ਦਾ ਅਲਾਈਅੰਸ ਪਾਰਟਨਰ ਹੁੰਦਾ ਹੈਗਾ, ਉਦੋਂ ਤੋਂ ਭੁੱਲ ਜਾਂਦੇ ਹੈਗੇ ਨੇ ਵੀ ਉਹ ਸੇਮ ਪਾਰਟੀ ਹੈਗੀ ਹੈ ਨਾ, ਉਹ ਤਾਂ ਸੇਮ, ਉਹ ਜਿਹੜੀ bjp ਤਾਂ ਉਹ ਸੇਮ ਹੈਗੀ ਹੈ ਨਾ ਜੀ। ਜਦੋਂ ਆਪ ਕਰਨਾ ਹੋਵੇ ਉਹ ਸਾਰਾ ਕੁਝ ਜਾਇਜ਼ ਹੁੰਦਾ ਹੈਗਾ, ਉਦੋਂ ਧੁੰਮਾ ਸਾਹਿਬ ਦੀ ਸਪੋਰਟ ਉਦੋਂ ਨਾਲ ਹੁੰਦੀ ਹੈਗੀ ਸੀ, ਠੀਕ ਹੈ ਨਾ। ਪਰ ਜਦੋਂ ਹੁਣ ਉਹਨੂੰ ਧੁੰਮਾ ਸਾਹਿਬ ਨੇ ਸਪੋਰਟ ਦਿੱਤੀ ਹੈਗੀ ਹੈ, ਜੇ ਤੁਸੀਂ ਸਪੋਰਟ ਦਿੱਤੀ ਹੈਗੀ ਹੈ, ਤੁਸੀਂ ਇਹ ਦੇਖ ਲਓ ਵੀ ਅਸੀਂ ਸਾਡੀ ਕਿੰਨੀ ਕੁ ਉੱਥੇ ਪਾਪੂਲੇਸ਼ਨ ਹੋਊਗੀ, ਕਿੰਨਾ ਕੁ ਅਸੀਂ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਜਿਤਾ ਦਿੱਤਾ ਹੋਊਗਾ ਹੈਗਾ, ਠੀਕ ਹੈ। ਪਰ ਜੇ ਦਿੱਤੀ ਹੈਗੀ ਹੈ ਉਹਨਾਂ ਨੂੰ ਸਪੋਰਟ, ਇਹਦਾ ਮਤਲਬ ਕੱਲ ਨੂੰ ਕੋਈ ਤੁਸੀਂ ਉਹਨਾਂ ਦੇ ਅੱਜ ਉਹ ਪਾਵਰ ਦੇ ਵਿੱਚ ਹੈਗੇ ਨੇ, I think Dhumma ਸਾਹਿਬ ਦੇ ਉੱਤੇ ਕੋਈ ਹੋਰ ਜ਼ਿੰਮੇਵਾਰੀ ਆਊਗੀ, ਕੱਲ ਨੂੰ ਕੋਈ ਸਿੱਖਾਂ ਦਾ ਕੋਈ ਇਸ਼ੂ ਆਊਗਾ ਹੈਗਾ ਮਹਾਰਾਸ਼ਟਰ ਦੇ ਵਿੱਚ, ਉਹਨਾਂ ਦੇ ਕੋਲੇ ਇੱਕ ਲਿਬਰਟੀ ਹੋਊਗੀ, ਉਹ ਜਾ ਕੇ ਸੀਐਮ ਦਾ ਦਰਵਾਜ਼ਾ ਖੜਕਾ ਸਕਦੇ ਹੈਗੇ ਨੇ, ਜਿਹੜੇ ਕਿ ਖੜਕਾਉਣਾ ਚਾਹੀਦਾ ਹੈਗਾ ਕਿ ਟਾਈਮ is right ਕਿ ਉਹਨਾਂ ਨੂੰ ਈਵਨ ਕਿ ਧੁੰਮਾ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ ਹੈਗੇ ਵੀ ਸਿੱਖਾਂ ਦੇ ਜਿਹੜੇ ਕੋਈ ਅਹਿਮ ਮਸਲੇ ਹੈਗੇ ਨੇ ਉੱਥੇ ਆਪਣੇ ਮਹਾਰਾਸ਼ਟਰ ਦੇ ਵਿੱਚ ਉਠਾਉਣੇ ਚਾਹੀਦੇ ਹੈਗੇ ਨੇ। ਔਰ ਦੂਜੀ ਗੱਲ, ਜਦੋਂ ਆਪਾਂ ਕਹਿੰਦੇ ਹੈਗੇ ਵੀ ਹਾਂ ਉਹਨਾਂ ਨੇ ਸਪੋਰਟ ਕਰੀ ਹੈਗੀ ਹੈ, ਦੇਖੋ ਜਿਹੜੀ ਟਕਸਾਲ ਹੈਗੀ ਹੈ, ਦਮਦਮੀ ਟਕਸਾਲ ਹੈਗੀ ਹੈ, ਆਪਾਂ ਕਹਿੰਦੇ ਹੈਗੇ ਆ ਵੀ ਦੇਖੋ ਕਈ ਵਾਰੀ ਜਦੋਂ ਤੁਸੀਂ ਸਮੇਂ ਤੋਂ ਪਹਿਲਾਂ ਜਾਂ ਕੋਈ ਇਦਾਂ ਦੀ ਗੱਲ ਛੇੜਦੇ ਹੈਗੇ ਨਾ, ਫਿਰ ਕਹਿੰਦੇ ਜੀ ਉਹ ਸੁੱਖੀ ਚਹਿਲ ਤਾਂ ਜੀ RSS ਦਾ ਬੰਦਾ, ਉਹ bjp ਦਾ, ਤਾਂ ਕਰਕੇ ਇਦਾਂ ਦੀ ਗੱਲ ਕਰਦਾ ਹੈਗਾ। ਪਰ ਜੇ ਆਪਾਂ ਜਿੰਨੀ ਦੇਰ ਤੱਕ ਤੁਸੀਂ ਹਿਸਟਰੀ ਦੇ ਵਿੱਚ ਨਹੀਂ ਜਾਓਗੇ, ਉਨੀ ਦੇਰ ਤੱਕ ਤੁਹਾਨੂੰ ਕਈ ਵਾਰੀ ਗੱਲਾਂ ਬੁਰੀਆਂ ਲੱਗਦੀਆਂ ਹੈਗੀਆਂ ਨੇ। ਹੁਣ ਤੁਸੀਂ ਜੇਕਰ 80 ਦੇ ਦਹਾਕੇ ਦੇ ਚਲੇ ਜਾਓ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਦੇਖ ਲਓ ਹੈਗੋ, ਉਹਨਾਂ ਨੇ ਵੀ ਤਾਂ ਕਿਸੇ ਟਾਈਮ ਤੇ ਕਾਂਗਰਸ ਦੀ ਸਪੋਰਟ ਕਰੀ ਹੈਗੀ ਸੀ। ਉਹਨਾਂ ਨੇ ਤਿੰਨ ਜਿਹੜੇ ਕੈਂਡੀਡੇਟ ਹੈਗੇ ਸੀਗੇ, ਜਿਹੜੇ ਰਘੁਨੰਦਨ ਲਾਲ ਭਾਟੀਆ ਹੈਗੇ ਸੀ, ਜਿਹੜੀ ਮਿਸਿਸ ਆਪਣੇ ਹੈਗੇ ਸੀਗੇ ਸੁਖਵੰਤ ਕੌਰ ਭਿੰਡਰ ਹੈਗੇ ਸੀਗੇ, ਗੁਰਦਾਸਪੁਰ ਤੋਂ ਐਮਪੀ ਹੈਗੇ ਸੀਗੇ, ਤੇ ਇੱਕ ਦੂਸਰੇ ਹੈਗੇ ਸੀ ਤਰਨਤਾਰਨ ਦੇ ਵਿੱਚੋਂ ਗੁਰਦਿਆਲ ਸਿੰਘ ਢਿੱਲੋਂ ਹੈਗੇ ਸੀਗੇ, ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈਗੀ ਸੀ। ਗੁਰਦਿਆਲ ਸਿੰਘ ਢਿੱਲੋਂ ਬਾਅਦ ਦੇ ਵਿੱਚ ਸਪੀਕਰ ਵੀ ਬਣੇ ਹੈਗੇ ਨੇ, ਤੇ ਉਸ ਤੋਂ ਬਾਅਦ ਇਹ canada ਦੇ ਵਿੱਚ ਹਾਈ ਕਮਿਸ਼ਨਰ ਵੀ ਬਣੇ ਹੈਗੇ ਨੇ। ਤੇ ਤਾਂ ਕਰਕੇ ਜਿਹੜੀ ਆ ਫਿਰ ਮੈਂ ਤੁਹਾਨੂੰ ਉਹ ਦਿਖਾ ਦਿੰਦਾ ਹੈਗਾ ਵੀ ਜਿਹੜੀ ਲਾਸਟ ਬੈਟਲ ਆਫ ਮਾਰਕ ਟੱਲੀ ਦੀ ਬੁੱਕ ਹੈਗੀ ਹੈ, ਔਰ ਜਿਹੜਾ ਟਰਮਾਇਲ ਉਹਨੂੰ ਪੰਜਾਬ ਜਿਹੜਾ ਹੈਗਾ, ਇਹਦੇ ਵਿੱਚ ਜਿਹੜਾ ਰਮੇਸ਼ ਇੰਦਰ ਸਿੰਘ ਨੇ ਇਹ ਸਾਰਾ ਕੁਝ ਡਾਕੂਮੈਂਟ ਹੈਗਾ ਵੀ ਉਹਨਾਂ ਨੇ ਕਦੋਂ ਕਿਸੇ ਦੀ ਸਪੋਰਟ ਕਰੀ ਹੈਗੀ। I don't see anything wrong ਕਿ ਚਲੋ ਠੀਕ ਹੈ ਉਸ ਟਾਈਮ ਦੇ ਉੱਤੇ ਦੋ ਪਾਰਟੀਆਂ ਹੈਗੀਆਂ ਸੀਗੀਆਂ, ਸਪੋਰਟ ਕਰੀ ਹੈਗੀ ਹੈ, ਕਿਉਂਕਿ ਕੋਈ ਵੀ ਪਬਲਿਕ ਫਿਗਰ ਹੈਗੀ ਹੈ, ਕੋਈ ਵੀ ਲੀਡਰ ਹੈਗਾ, ਉਹ ਇਵੋਲਵ ਹੁੰਦਾ ਹੈਗਾ। ਜੇਕਰ ਆਪਾਂ ਕਹੀਏ ਵੀ ਉਹਨਾਂ ਦੀ ਸੋਚ ਜਿਹੜੀ ਬਿਲਕੁਲ ਲਾਸਟ ਟਾਈਮ ਤੇ ਹੈਗੀ ਸੀ, ਉਹ ਪਹਿਲਾਂ ਵੀ ਉਦਾਂ ਦੀ ਹੋਣੀ ਚਾਹੀਦੀ ਸੀ, ਦਿਸ ਐਂਡ ਨਹੀਂ। ਔਰ ਹਮੇਸ਼ਾ ਤੁਹਾਡੀ ਜਿਹੜੀ ਹੈਗੀ ਹੈ ਸੋਚ ਇਵੋਲਵ ਹੁੰਦੀ ਹੈਗੀ ਹੈ। ਇਸ ਕਰਕੇ ਜੇਕਰ ਅੱਜ ਹਰਨਾਮ ਸਿੰਘ ਧੁੰਮਾ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਹੈਗੇ ਨੇ bjp ਨੂੰ, I don't see anything wrong, ਕਿਉਂਕਿ ਜਦੋਂ ਤੁਹਾਨੂੰ ਐਕਸੈਸ ਹੀ ਨਹੀਂ ਹੋਊਗਾ ਪਾਵਰ ਦੇ ਵਿੱਚ, ਔਰ ਤੁਸੀਂ ਉੱਥੇ ਬੈਠ ਕੇ ਡਾਇਲੋਗ ਕਿਵੇਂ ਕਰੋਗੇ ਹੈਗੇ? ਕਿਉਂਕਿ ਅੱਜ ਤੱਕ ਜਿਹੜਾ ਸਿੱਖਾਂ ਦਾ ਹੈਗਾ ਸੀਗਾ, ਜਿਹੜੇ ਸਿੱਖਾਂ ਦੇ ਕਰਤਾ ਧਰਤਾ ਹੈਗੇ ਸੀ ਜਿਹੜੇ ਜਿਹੜੇ ਉਹ ਅਕਾਲੀ ਦਲ ਹੈਗਾ ਸੀਗਾ। ਹੁਣ ਅਕਾਲੀ ਦਲ ਦਾ ਸੈਂਟਰ ਦੇ ਨਾਲ ਹੁਣ ਤੁਸੀਂ ਸੋਚ ਸਕਦੇ ਹੋ ਕਿ ਕੱਲ ਨੂੰ ਅਕਾਲੀ ਦਲ ਦਾ ਕੋਈ ਰਿਪਰੈਜ਼ੈਂਟੇਟਿਵ ਜਾ ਕੇ amit shah ਜੀ ਦੇ ਨਾਲ ਗੱਲ ਕਰੂਗਾ ਜਾਂ ਪ੍ਰਧਾਨ ਮੰਤਰੀ ਮੋਦੀ ਨਾਲ ਗੱਲ ਕਰੂਗਾ। ਔਰ ਇਸ ਕਰਕੇ ਲੀਡਰਸ਼ਿਪ ਦੇ ਨਾਲ ਕਨੈਕਟੀਵਿਟੀ ਔਰ ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਔਰ ਕਨੈਕਸ਼ਨ ਵੀ ਹੋਵੇ, ਜਿਹੜਾ ਕਨੈਕਟੀਵਿਟੀ ਹੋਵੇ ਉਹ ਟਰਸਟਡ ਹੋਣਾ ਚਾਹੀਦਾ ਹੈਗਾ। ਇਹ ਨਹੀਂ ਹੈਗਾ ਵੀ ਤੁਸੀਂ ਬਾਹਰ ਆ ਕੇ ਕੋਈ ਝੂਠ ਬੋਲੋ, ਅੰਦਰ ਆ ਕੇ ਕੁਝ ਹੋਰ ਕਹੋ, ਬਾਹਰ ਆ ਕੇ ਕੁਝ ਹੋਰ ਕਹੋ। ਇਹਦਾ ਮਤਲਬ ਤੁਸੀਂ ਲੌਂਗ ਟਰਮ ਵਾਸਤੇ ਜਿਹੜਾ ਉਹਨਾਂ ਨੇ ਕਿਹਾ ਹੈਗਾ ਵੀ ਆਪਣੇ ਸਪੋਰਟ ਦਿੱਤੀ ਹੈਗੀ ਹੈ ਧੁੰਮਾ ਸਾਹਿਬ ਨੇ, I don't see anything wrong. ਔਰ ਦੂਜੀ ਗੱਲ, ਜਿਹੜੇ ਆਪਣੇ ਆਪਣੇ ਬਿਆਸ ਵਾਲੇ ਜਥੇਦਾਰ ਸਾਹਿਬ ਵੀ ਕਰ ਰਹੇ ਹੈਗੇ ਨੇ, ਗੁਰਿੰਦਰ ਸਿੰਘ ਵੀ ਕਰ ਰਹੇ ਹੈਗੇ ਨੇ। ਠੀਕ ਹੈ, ਰੋਲ ਹੁੰਦਾ ਉਹਨਾਂ ਦਾ, ਐਕਸੈਸ ਹੈਗਾ, ਉਹਨਾਂ ਦੀ ਫੋਲੋਇੰਗ ਹੈਗੀ ਹੈ, ਉਹਨਾਂ ਦੇ ਕੋਲੇ ਜੇਕਰ ਉਹ ਪੋਜ਼ਿਟਿਵ ਰੋਲ ਪਲੇ ਕਰ ਸਕਦੇ ਹੈਗੇ ਨੇ, ਜ਼ਰੂਰ ਕਰਨਾ ਚਾਹੀਦਾ ਹੈਗਾ, ਨਥਿੰਗ ਰੋਂਗ ਵਿਦ that.
ਬਿਲਕੁਲ, ਪਰ ਸਿੱਖਾਂ ਦੇ ਵਿੱਚ ਡੇਰਾਵਾਦ ਨੂੰ ਉਸ ਢੰਗ ਨਾਲ, ਉਹ ਵੀ ਗੈਰ ਸਿੱਖਾਂ ਦਾ ਜੋ ਡੇਰਾ ਹੋਵੇ, ਉੱਥੇ ਰੌਲੇ ਤਾਂ ਫਿਰ ਪੈਂਦੇ ਨੇ ਨਾ। ਮੈਂ ਆਖਰੀ ਸਵਾਲ ਲਊਂਗਾ ਇਹਦੇ ਵਿੱਚ ਕਿ ਜੋ ਵੀ ਘਟਨਾਕ੍ਰਮ ਵਾਪਰ ਰਹੇ ਨੇ, ਤੁਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਿ bjp ਮਤਲਬ ਕਿ ਪੋਜ਼ਿਟਿਵ ਹੋ ਕੇ ਚੱਲਣਾ ਚਾਹੁੰਦੀ ਹੈ, ਨਾ ਤੇ ਪੰਜਾਬ ਦੇ ਮਸਲੇ ਹੱਲ ਕੀਤੇ, ਨਾ ਪੰਜਾਬ ਦਾ ਜਿਹੜਾ ਆਰਡੀਐਫ ਐਮਡੀਐਫ ਜਿੰਨੇ ਫੰਡ ਪਏ ਨੇ ਉਹ ਦਿੱਤੇ ਜਾ ਰਹੇ ਨੇ, ਨਾ ਬੰਦੀ ਸਿੰਘਾਂ ਦਾ ਮਸਲਾ ਹੱਲ ਕੀਤਾ ਜਾ ਰਿਹਾ। ਮਸਲਾ ਹੱਲ ਕਿਹੜਾ ਹੋ ਰਿਹਾ ਕਿ ਇੱਕ ਵਾਰੀ ਕੇਂਦਰ
ਨਹੀਂ, ਪਰ ਦੇਖੋ ਸੁਖਵਿੰਦਰ ਜੀ, ਬੰਦੀ ਸਿੰਘਾਂ ਦਾ
ਕਿ ਕਿਸਾਨ ਧਰਨਿਆਂ ਦੇ ਉੱਤੇ ਬੈਠੇ ਨੇ, ਮੁੱਕਦੀ ਗੱਲ ਕਿ ਡਾਕਟਰ ਮਨਮੋਹਨ ਸਿੰਘ ਨਾਲ ਜੋ ਹੋਇਆ ਉਹ ਸਾਰਿਆਂ ਦੇ ਸਾਹਮਣੇ ਹੈ। ਆਖਿਰਕਾਰ bjp ਸ਼ੋਅ ਕੀ ਕਰਨਾ ਚਾਹੁੰਦੀ ਹੈ, ਖਾਸ ਕਰ ਸਿੱਖਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੀ ਹੈ, ਜਾਂ bjp ਸਿੱਖਾਂ ਦੇ ਮਾਮਲੇ 'ਚ ਕੀ ਭਵਿੱਖ ਤੈਅ ਕਰਨਾ ਚਾਹੁੰਦੀ ਹੈ ਪੰਜਾਬ ਦੇ?
ਦੇਖੋ ਸੁਖਵਿੰਦਰ ਜੀ, ਤੁਸੀਂ ਬੰਦੀ ਸਿੰਘਾਂ ਦਾ ਜਿਹੜਾ ਇਸ਼ੂ ਉਠਾਇਆ ਹੈਗਾ, ਜਿਹੜੇ ਬਾਕੀ ਇਸ਼ੂ ਉਠਾਏ ਹੈਗੇ ਨੇ, ਤੇ ਫੇਰ ਉਹੀ ਜਿਹੜੀ ਗੱਲ ਉੱਥੇ ਆਪਾਂ ਫੇਰ ਬਾਟਮ ਜਿਹੜੀ ਰਿਐਲਿਟੀ ਹੈਗੀ ਹੈ, ਤੁਹਾਨੂੰ ਉਹ ਐਕਸੈਪਟ ਕਰਨੀ ਚਾਹੀਦੀ ਹੈਗੀ ਹੈ। ਹੁਣ ਜਦੋਂ 15 ਸਾਲ ਆਪਾਂ ਨੇ ਰਾਜ ਕਰਿਆ ਹੈਗਾ, ਅਕਾਲੀ ਦਲ ਨੇ ਹੈਗੇ, ਅਕਾਲੀ ਦਲ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈਗੀ ਸੀ ਨਾ। ਅਕਾਲੀ ਦਲ ਨੇ ਆਪਣੇ 15 ਸਾਲ ਪੰਜਾਬ 'ਚ ਰਾਜ ਕਰਿਆ ਹੈਗਾ ਔਰ ਇਹਨਾਂ ਦੇ ਮਿਨਿਸਟਰ ਤਾਂ ਉੱਥੇ ਸੈਂਟਰ ਦੇ ਵਿੱਚ ਵੀ ਹੈਗੇ ਸੀਗੇ। ਮਸਲਾ ਜਿਹੜਾ ਉਦੋਂ ਵੀ ਬੰਦੀ ਸਿੰਘਾਂ ਦਾ ਉਠਾਉਣਾ ਚਾਹੀਦਾ ਹੈਗਾ ਸੀ, ਬੰਦੀ ਸਿੰਘ ਹੁਣ ਤੱਕ ਬਾਹਰ ਆ ਜਾਣੇ ਚਾਹੀਦੇ ਹੈਗੇ ਸੀ। ਜਿਹੜੇ ਪੰਜਾਬ ਦੀ ਆਊਟਸਟੈਂਡਿੰਗ ਇਸ਼ੂ ਹੈਗੇ ਨੇ, ਮਸਲੇ ਹੈਗੇ ਨੇ, ਉਹਨਾਂ ਨੂੰ ਵਾਰੀ-ਵਾਰੀ ਉਠਾਉਣਾ ਚਾਹੀਦਾ ਸੀ, ਉਹਨਾਂ ਨੂੰ ਉਹਨਾਂ ਦਾ ਕੋਈ ਹੱਲ ਲੱਭਣਾ ਚਾਹੀਦਾ ਹੈਗਾ ਸੀਗਾ, ਬਜਾਏ ਕਿ ਆਪਾਂ ਦੋ ਤਿੰਨ ਗੱਲਾਂ ਤੇ ਰੁਕ ਜਾਈਏ। ਪੰਜਾਬ ਦੇ ਵਿੱਚ ਜੋ ਹੈਲਥ ਕੇਅਰ ਦਾ ਇਸ਼ੂ ਹੈਗਾ, ਜੋ ਐਜੂਕੇਸ਼ਨ ਦਾ ਇਸ਼ੂ ਹੈਗਾ, ਪੰਜਾਬ ਦੇ ਵਿੱਚ ਨਸ਼ਿਆਂ ਦਾ ਇਸ਼ੂ ਹੈਗਾ, ਜੋ ਇਕਨੋਮਿਕ ਇਸ਼ੂ ਹੈਗਾ ਔਰ ਕਿਸਾਨਾਂ ਦਾ ਇਸ਼ੂ ਹੈਗਾ, ਸਾਰੇ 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 ਜਿਹੜੇ ਇਸ਼ੂ ਹੈਗੇ ਨੇ ਡੈਫੀਨੇਟਲੀ ਰੇਜ਼ ਕਰਨੇ ਚਾਹੀਦੇ ਹੈਗੇ ਨੇ। ਉਹ ਤਾਂ ਹੀ ਰੇਜ਼ ਕਰ ਸਕੋਗੇ ਹੈਗੇ ਜੇ ਤੁਸੀਂ ਯੂਨਾਈਟਿਡ ਫੇਸ ਹੋਏਗਾ ਹੈਗਾ। ਹੁਣ ਜਦੋਂ ਤੁਹਾਡੇ ਕੋਲੇ ਆਪਣੇ ਪੰਜਾਬ ਦੇ ਵਿੱਚ ਹੀ ਤਿੰਨ ਸੀਟਾਂ ਹੈਗੇ ਨੇ, ਤੁਸੀਂ ਕੀ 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 ਤੁਸੀਂ ਕੰਟਰੀਬਿਊਟ ਕਰ ਲਓਗੇ ਹੈਗੇ ਨਾ? ਇਸ ਕਰਕੇ ਜਦੋਂ ਤੁਹਾਡਾ ਕੋਈ ਅਲਾਇੰਸ ਪਾਰਟਨਰ ਨਹੀਂ ਹੈਗਾ, ਜੇ ਹੁਣ ਤੁਸੀਂ ਖੇਤਰੀ ਪਾਰਟੀ ਵੀ ਹੈਗੀ ਆ, ਪਰ ਖੇਤਰੀ ਪਾਰਟੀ ਵੀ ਇਸ ਲੈਵਲ ਤੇ ਆ ਗਈ ਹੈਗੀ ਜਦੋਂ ਤੁਹਾਡੇ ਕੋਲੇ ਤਿੰਨ ਮੈਂਬਰ ਹੈਗੇ ਨੇ, ਔਰ ਉਸ ਤੋਂ ਬਾਅਦ ਜੋ ਤੁਹਾਡਾ ਅੱਜ ਕੱਲ੍ਹ ਖਲਾਰਾ ਪੈ ਰਿਹਾ ਹੈਗਾ, ਜਿਵੇਂ ਜਥੇਦਾਰ ਸਾਹਿਬ ਦੀ ਗੱਲ ਕਰਦੇ ਹੈਗੇ ਆ, it is very unfortunate. ਇਹ ਪੰਜਾਬ ਦੇ ਲਈ, ਪੰਥ ਦੇ ਲਈ, ਸਿੱਖਾਂ ਦੇ ਲਈ, ਸਾਰਿਆਂ ਦੇ ਲਈ, ਸਾਰੇ ਪੰਜਾਬੀਆਂ ਦੇ ਲਈ ਇੱਕ ਬੜੀ ਬੜੀ ਸੀਰੀਅਸ ਇਸ਼ੂ ਹੈਗਾ। ਇਹਦੇ ਵਿੱਚ ਇਕੱਲਾ ਨੁਕਸਾਨ ਅਕਾਲੀ ਦਲ ਦਾ ਜਾਂ ਕੋਈ ਬਾਦਲ ਫੈਮਿਲੀ ਦਾ ਨਹੀਂ ਹੋਊਗਾ। ਇਹ ਜੇਕਰ ਅਕਾਲੀ ਦਲ ਡੁੱਬਦੀ ਹੈਗੀ ਹੈ ਤਾਂ ਉਹ ਪੰਜਾਬ ਦਾ ਸਾਰਾ ਬਹੁਤ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਪੰਜਾਬੀ ਦਲ ਦਾ, ਇਹਦੀ ਅਕਾਲੀ ਦਲ ਦਾ ਜਿਹੜਾ ਰਿਵਾਈਵਲ ਹੈਗਾ, ਉਹ ਬਹੁਤ ਜ਼ਰੂਰੀ ਹੈਗਾ। ਔਰ ਮੈਂ ਉਮੀਦ ਕਰਦਾ ਹੈਗਾ ਵੀ ਸਾਰੀਆਂ ਧਿਰਾਂ ਹੈਗੇ ਨੇ ਜਿਹੜੀਆਂ ਆਪਣੇ ਛੋਟੇ ਛੋਟੇ ਜਿਹੜੇ ਕਨਫਲਿਕਟ ਹੈਗਾ ਉਹਨੂੰ ਸਾਈਡ ਤੇ ਰੱਖ ਕੇ ਹੈਗੇ ਔਰ ਇਸ ਟਾਈਮ ਦੇ ਉੱਤੇ ਕੋਈ ਨਾ ਕੋਈ ਚੰਗਾ ਹੁੰਗਾਰਾ ਭਰਨਾ ਚਾਹੀਦਾ ਹੈਗਾ ਔਰ ਇਸ ਟਾਈਮ ਦੇ ਉੱਤੇ ਜਿਹੜਾ ਮਸਲਾ ਚੱਲ ਰਿਹਾ ਹੈਗਾ, ਇਸ਼ੂ ਚੱਲ ਰਿਹਾ ਹੈਗਾ, ਇਹਨੂੰ ਰਿਜ਼ੋਲਵ ਕਰਾਉਣਾ ਚਾਹੀਦਾ ਹੈਗਾ
ਜੀ। ਉਮੀਦ ਕਰਦੇ ਹਾਂ ਕਿ ਕੇਂਦਰ ਵੀ ਪੰਜਾਬ ਦੇ ਮਾਮਲਿਆਂ ਦੇ ਵਿੱਚ ਉਸੇ ਢੰਗ ਨਾਲ ਸੋਚੇਗੀ ਜਿਸ ਢੰਗ ਨਾਲ ਇੱਕ ਪੰਜਾਬੀ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਸੋਚਦਾ। ਵਿਚਾਰ ਕਮੈਂਟ ਕਰੋ। ਸੁੱਖੀ ਜੀ, ਬਹੁਤ ਧੰਨਵਾਦ ਤੁਹਾਡਾ।
ਜੀ। ਬਿਲਕੁਲ ਜੀ, thank you, thank you sir.